ਸੋ ਅੱਜ ਅਸੀਂ ਗੱਲ ਕਰਨੀ ਹੈ ਅਧਰੰਗ ਦੇ ਬਾਰੇ। ਅਧਰੰਗ ਸਾਰਿਆਂ ਨੇ ਸੁਣਿਆ ਹੈ ਔਰ ਜਦੋਂ ਇਹ ਕਿਸੇ ਨੂੰ ਹੋ ਜਾਂਦਾ, ਫਿਰ ਮੰਜੇ ਤੇ ਪਾ ਦਿੰਦਾ ਹੈ ਤੇ ਬੜੀ ਇੱਕ ਲੰਮੀ ਦੁਵਿਧਾ ਜਿਹੜੀ ਹੈ ਮਰੀਜ਼ ਵਾਸਤੇ ਵੀ ਹੁੰਦੀ ਹੈ ਔਰ ਉਸਦੇ ਪਰਿਵਾਰ ਵਾਲਿਆਂ ਵਾਸਤੇ ਵੀ ਹੁੰਦੀ ਹੈ। ਡਾਕਟਰ ਸਾਹਿਬ, ਅਸੀਂ ਜਦੋਂ ਅਧਰੰਗ ਦੀ ਗੱਲ ਕਰਦੇ ਹਾਂ, ਬਹੁਤ ਸਾਰੇ ਲੋਕਾਂ ਨੂੰ ਇਹ ਪੈ ਜਾਂਦਾ ਕਿ ਬੰਦਾ ਹੁਣ ਮੰਜੇ ਤੇ ਪੈ ਗਿਆ, ਹੁਣ ਜ਼ਿੰਦਗੀ ਜਿਹੜੀ ਹੈ ਸਾਰੀ ਉਮਰ ਮੰਜੇ ਤੇ ਨਿਕਲਣੀ। ਅਧਰੰਗ ਜਿਹੜਾ ਆ, ਇਹ ਅਸਲ ਵਿੱਚ ਹੈ ਕੀ?
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਬੰਦਾ ਸਾਰੀ ਜ਼ਿੰਦਗੀ ਵਾਸਤੇ ਮੰਜੇ ਤੇ ਪੈ ਜਾਂਦਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਅਧਰੰਗ ਦਾ ਮਤਲਬ ਹੈ ਇੱਕ ਪਾਸੇ ਦਾ ਖੜਾ ਹੋ ਜਾਣਾ।
ਖੜਾ ਹੋ ਜਾਣਾ। ਕਿਸੇ ਦੇ ਕੋਈ ਪੱਥਰੀ ਹੁੰਦੀ ਹੈ, ਕਹਿੰਦਾ ਫਲਾਣੇ ਥਾਂ ਗਲਾਸੀਆਂ ਲਾ ਕੇ ਕੱਢ ਦਿੰਦਾ ਹੈ। ਜਦੋਂ ਅਧਰੰਗ ਹੋ ਜਾਂਦਾ ਹੈ, ਉਦੋਂ ਵੀ ਕਹਿੰਦੇ ਆ ਵੀ ਇਹਨੂੰ ਕੋਈ ਅਫੀਮ ਦੇ ਦਿਓ, ਕੋਈ ਕਹਿੰਦਾ ਇਹਨੂੰ ਕਬੂਤਰ ਦਾ ਮੀਟ ਖਿਲਾ ਦਿਓ। ਸਤਿ ਸ੍ਰੀ ਅਕਾਲ, ਮੈਂ ਹਾਂ ਚਰਨਜੀਤ ਜੋਗੀ ਔਰ ਅੱਜ ਅਸੀਂ ਤੁਹਾਨੂੰ ਜ਼ਿੰਦਗੀ ਦੇ ਵਿੱਚ ਸੁੱਖ ਦੇਣ ਵਾਸਤੇ ਆਏ ਹਾਂ। ਨਾ ਨਾ, ਮੈਂ ਕੋਈ ਰੱਬ ਨਹੀਂ, ਕਿਉਂਕਿ ਰੱਬ ਸੁੱਖ ਦਿੰਦਾ ਹੈ। ਅਸੀਂ ਤਾਂ ਸੁੱਖ ਇਸ ਕਰਕੇ ਕਿਹਾ ਕਿਉਂਕਿ ਜੇਕਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿਤੇ ਕੋਈ ਦੁਖੀ ਹਾਂ ਤੇ ਤੁਹਾਨੂੰ ਕੋਈ ਚੰਗੀ ਸਲਾਹ ਦੇ ਦੇਵੇ, ਚੰਗੀ ਰਾਏ ਦੇ ਦੇਵੇ, ਉਸ ਤੋਂ ਵੱਡਾ ਸੁੱਖ ਕੋਈ ਨਹੀਂ। ਤੇ ਅੱਜ ਅਸੀਂ ਗੱਲ ਕਰਨ ਲੱਗੇ ਹਾਂ ਉਸ ਦੁੱਖ ਦੀ ਕਿ ਜਿਸ ਦੁੱਖ ਦੇ ਨਾਲ ਬਹੁਤ ਸਾਰੀ ਦੁਨੀਆ ਪੀੜਤ ਹੈ, ਬਹੁਤ ਸਾਰੇ ਲੋਕ ਮੰਜੇ ਤੇ ਪਏ ਹੋਏ ਨੇ, ਬਹੁਤ ਸਾਰੇ ਲੋਕ ਨਰਕ ਭਰੀ ਜ਼ਿੰਦਗੀ ਹੰਢਾ ਰਹੇ ਨੇ। ਅਧਰੰਗ। ਜਦੋਂ ਅਧਰੰਗ ਦਾ ਨਾਂ ਜ਼ੁਬਾਨ ਤੇ ਆਉਂਦਾ ਤੇ ਸਾਨੂੰ ਇੱਕ ਪਲ ਦੇ ਵਾਸਤੇ ਤਾਂ ਇੰਜ ਮਹਿਸੂਸ ਹੁੰਦਾ ਹੈ ਕਿ ਇਹ ਬਹੁਤ ਹੀ ਜ਼ਿਆਦਾ ਨਰਕ ਭਰੀ ਜ਼ਿੰਦਗੀ ਦਾ ਇੱਕ ਦੁੱਖ ਹੈ ਕਿ ਜਿਹੜਾ ਦੁੱਖ ਜਿੱਥੇ ਮਰੀਜ਼ ਨੂੰ ਹੁੰਦਾ ਹੈ, ਉੱਥੇ ਪਰਿਵਾਰ ਵੀ ਭੋਗਦਾ ਹੈ। ਇਸ ਬਿਮਾਰੀ ਦੇ ਬਾਰੇ ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਕਰਾਂਗੇ, ਬਹੁਤ ਸਾਰੇ ਇਸ ਦੇ ਕਾਰਨ ਨੇ ਔਰ ਇਸ ਦਾ ਇਲਾਜ ਵੀ ਹੈਗਾ। ਅੱਜ ਦਵਾਈਆਂ ਵਾਲਾ ਇਲਾਜ ਨਹੀਂ, ਅੱਜ ਅਸੀਂ ਇਲਾਜ ਦਵਾਈਆਂ ਦੇ ਨਾਲ ਨਾਲ ਜੋ ਫਿਜ਼ੀਓਥੈਰੇਪੀ ਜੋ ਆਪਣਾ ਰੋਲ ਅਦਾ ਕਰ ਸਕਦੀ ਹੈ, ਉਸ ਬਾਬਤ ਗੱਲ ਕਰਨ ਵਾਸਤੇ ਅਸੀਂ ਪਹੁੰਚੇ ਹਾਂ ਡਾਕਟਰ ਰਜਿੰਦਰਪਾਲ ਸਿੰਘ ਬੱਦੜ ਹੋਣਾਂ ਦੇ ਕੋਲ ਕਿ ਜਿਹੜੇ ਸਾਨੂੰ ਦੱਸਣਗੇ ਕਿ ਫਿਜ਼ੀਓਥੈਰੇਪੀ ਦੇ ਰਾਹੀਂ ਅਸੀਂ ਅਧਰੰਗ ਨੂੰ ਕੀ ਮੁੜ ਤੋਂ ਠੀਕ ਕਰ ਸਕਦੇ ਹਾਂ, ਮੁੜ ਤੋਂ ਮਰੀਜ਼ ਮੰਜੇ ਤੋਂ ਉੱਠ ਕੇ ਆਪਣੀ ਜ਼ਿੰਦਗੀ ਮਾਣ ਸਕਦਾ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੇ ਤੁਹਾਡਾ ਨਿੱਘਾ ਸਵਾਗਤ।
ਮਿਹਰਬਾਨੀ।
ਸੋ ਅੱਜ ਅਸੀਂ ਗੱਲ ਕਰਨੀ ਹੈ ਅਧਰੰਗ ਦੇ ਬਾਰੇ। ਅਧਰੰਗ ਸਾਰਿਆਂ ਨੇ ਸੁਣਿਆ ਹੈ ਔਰ ਜਦੋਂ ਇਹ ਕਿਸੇ ਨੂੰ ਹੋ ਜਾਂਦਾ, ਫਿਰ ਮੰਜੇ ਤੇ ਪਾ ਦਿੰਦਾ ਹੈ ਤੇ ਬੜੀ ਇੱਕ ਲੰਮੀ ਦੁਵਿਧਾ ਜਿਹੜੀ ਹੈ ਮਰੀਜ਼ ਵਾਸਤੇ ਵੀ ਹੁੰਦੀ ਹੈ ਔਰ ਉਸਦੇ ਪਰਿਵਾਰ ਵਾਲਿਆਂ ਵਾਸਤੇ ਵੀ ਹੁੰਦੀ ਹੈ। ਡਾਕਟਰ ਸਾਹਿਬ, ਅਸੀਂ ਜਦੋਂ ਅਧਰੰਗ ਦੀ ਗੱਲ ਕਰਦੇ ਹਾਂ, ਬਹੁਤ ਸਾਰੇ ਲੋਕਾਂ ਨੂੰ ਇਹ ਪੈ ਜਾਂਦਾ ਕਿ ਬੰਦਾ ਹੁਣ ਮੰਜੇ ਤੇ ਪੈ ਗਿਆ, ਹੁਣ ਜ਼ਿੰਦਗੀ ਜਿਹੜੀ ਹੈ ਸਾਰੀ ਉਮਰ ਮੰਜੇ ਤੇ ਨਿਕਲਣੀ ਹੈ। ਅਧਰੰਗ ਜਿਹੜਾ ਆ, ਇਹ ਅਸਲ ਵਿੱਚ ਹੈ ਕੀ ਆ?
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਬੰਦਾ ਸਾਰੀ ਜ਼ਿੰਦਗੀ ਵਾਸਤੇ ਮੰਜੇ ਤੇ ਪੈ ਜਾਂਦਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਅਧਰੰਗ ਦਾ ਮਤਲਬ ਹੈ ਇੱਕ ਪਾਸੇ ਦਾ ਖੜਾ ਹੋ ਜਾਣਾ, ਕਿਸੇ ਵੀ ਬਾਡੀ ਦੇ ਪਾਰਟ ਦਾ, ਆਪਣੀਆਂ ਲੱਤਾਂ ਦਾ, ਬਾਹਾਂ ਦਾ ਇੱਕ ਪਾਸੇ ਦਾ ਰੁਕ ਜਾਣਾ, ਇਹਨੂੰ ਆਪਾਂ ਪੈਰਾਲਾਈਸਿਸ ਵੀ ਕਹਿੰਦੇ ਹਾਂ।
ਖੜਾ ਹੋ ਜਾਣਾ।
ਆਮ ਭਾਸ਼ਾ 'ਚ ਆਪਾਂ ਇਹਨੂੰ ਸਟ੍ਰੋਕ ਕਹਿ ਦਿੰਦੇ ਹਾਂ ਕਿ ਸਟ੍ਰੋਕ ਹੋ ਗਿਆ।
ਅੱਛਾ ਜੀ।
ਹੁਣ ਅਧਰੰਗ ਤੋਂ ਪਹਿਲਾਂ ਸਾਨੂੰ ਸਮਝਣਾ ਪਊਗਾ ਕਿ ਸਟ੍ਰੋਕ ਕੀ ਹੈ।
ਅੱਛਾ, ਅਧਰੰਗ ਤੇ ਸਟ੍ਰੋਕ ਇਹ ਦੋਨੋਂ ਵੱਖਰੇ ਵੱਖਰੇ ਆ?
ਹਾਂਜੀ, ਸਟ੍ਰੋਕ ਕਰਕੇ ਹੀ ਅਧਰੰਗ ਹੁੰਦਾ ਹੈ। ਸਟ੍ਰੋਕ ਨੂੰ ਆਪਾਂ ਮੈਡੀਕਲ ਟਰਮ ਦੇ ਵਿੱਚ ਕਹਿੰਦੇ ਹਾਂ CVA, cerebral vascular accident. ਇਹਦੇ ਵਿੱਚ ਕੀ ਹੁੰਦਾ ਆ, ਆਪਣੇ ਹਾਰਟ ਤੋਂ ਜਿਹੜੀ ਬਲੱਡ ਸਪਲਾਈ ਜਾਂਦੀ ਹੈ ਤੁਹਾਡੇ ਦਿਮਾਗ ਨੂੰ, ਜਦੋਂ ਉਹ ਇੰਟਰਪਟ ਹੋ ਜਾਂਦੀ ਆ, ਉਹ ਰੁਕ ਜਾਂਦੀ ਆ, ਤਾਂ ਜਿਹੜਾ ਦਿਮਾਗ ਨੂੰ ਬਲੱਡ ਸਪਲਾਈ ਨਹੀਂ ਜਾਂਦੀ, ਉਹਦੇ ਕਰਕੇ ਜਿਹੜਾ ਆਪਣਾ ਕਿਸੇ ਵੀ ਅੰਗ ਦਾ ਰੁਕ ਜਾਣਾ ਲਾਜ਼ਮੀ ਹੋ ਜਾਂਦਾ ਹੈ। ਉਹਦੇ ਕਰਕੇ ਆਪਣਾ ਅੰਗ ਰੁਕ ਜਾਂਦੇ ਨੇ। ਹੋ ਸਕਦਾ ਤੁਹਾਡਾ ਇੱਕ ਪਾਸਾ ਖੜ ਜਾਵੇ। ਇਹ ਸੱਜਾ ਵੀ ਹੋ ਸਕਦਾ ਆ, ਇਹ ਖੱਬਾ ਵੀ ਹੋ ਸਕਦਾ ਆ।
ਅੱਛਾ ਜੀ।
ਠੀਕ ਹੈ, ਇਸ ਤਰ੍ਹਾਂ ਨਹੀਂ ਹੈ ਕਿ ਇੱਕ ਪਾਸਾ ਸੱਜਾ ਹੀ ਖੜਨਾ ਹੈ ਜਾਂ ਖੱਬਾ ਹੀ ਖੜਨਾ। ਜਿਸ ਏਰੀਆ ਦੀ ਬਲੱਡ ਸਪਲਾਈ ਰੁਕ ਗਈ ਆ, ਉਸ ਏਰੀਏ ਦਾ ਜਿਹੜਾ ਪਾਸਾ ਜਾਂ ਵੀਕ ਹੋ ਜਾਊਗਾ ਜਾਂ ਖੜ ਜਾਊਗਾ।
ਜੀ, ਜਿਵੇਂ ਲਾਈਕ ਬਿਜਲੀ ਹੁੰਦੀ ਆ ਵੀ ਇੱਕ ਪਾਸੇ ਦਾ ਟਰਾਂਸਫਰ ਦੀਆਂ ਤਾਰਾਂ ਸੜ ਗਈਆਂ ਤੇ ਬਿਜਲੀ ਖੜ ਗਈ, ਰੁਕ ਗਈ।
ਜਿਹੜਾ ਦਿਮਾਗ ਆ, ਉਹ ਇੱਕ ਕਿਸਮ ਦਾ ਪਾਵਰ ਸਪਲਾਈ ਆ। ਠੀਕ ਹੈ, ਉਹ ਜਦੋਂ ਸਾਡੇ ਬਾਡੀ ਨੂੰ ਜਿਹੜਾ ਕੰਟਰੋਲ ਕਰਦਾ, ਸਾਡਾ ਬ੍ਰੇਨ ਕਰਦਾ ਆ। ਕਿਸੇ ਵੀ ਕਾਰਨ ਕਰਕੇ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਪ੍ਰੋਬਲਮ ਆ ਜਾਂਦੀ ਆ ਤੇ ਉਹਦਾ ਇਫੈਕਟ ਤੁਹਾਡਾ ਸਾਰਾ ਲਿੰਬਸ ਤੇ ਹੁੰਦਾ, ਤੁਹਾਡੀ ਬਾਡੀ ਦੇ ਉੱਤੇ ਹੁੰਦਾ, ਕਿਉਂਕਿ ਸਾਰਾ ਸਿਸਟਮ ਹੀ ਦਿਮਾਗ ਨੇ ਚਲਾਇਆ ਆ। ਇਸੇ ਕਰਕੇ ਕਿਸੇ ਵੀ ਕਾਰਨ ਕਰਕੇ ਜੇ ਤੁਹਾਡਾ ਸਟ੍ਰੋਕ ਤੁਹਾਨੂੰ ਹੋ ਜਾਂਦਾ ਹੈ ਤੇ ਤੁਹਾਡੀ ਬਾਡੀ ਦਾ ਇੱਕ ਪਾਸਾ ਰੁਕ ਜਾਂਦਾ ਹੈ।
ਜੀ ਡਾਕਟਰ ਸਾਹਿਬ, ਇਦਾਂ ਵੀ ਹੋ ਸਕਦਾ ਕਿ ਮੰਨ ਲਓ ਕਈ ਵਾਰ ਤਾਂ ਇਸ ਤਰ੍ਹਾਂ ਤਾਂ ਵੀ ਹੁੰਦਾ ਨਾ ਵੀ ਸਾਰੇ ਪਿੰਡ ਦੀ ਲਾਈਟ ਚਲੀ ਜਾਂਦੀ ਹੈ, ਕਈ ਵਾਰ ਇੱਕ ਪਾਸੇ ਦੀ ਹੁੰਦੀ, ਕਈ ਵਾਰ ਸਾਰੇ ਪਿੰਡ ਦੀ ਚਲੀ ਜਾਂਦੀ। ਇਸ ਤਰ੍ਹਾਂ ਵੀ ਸੰਭਾਵਨਾ ਹੈਗੀ ਹੈ ਕਿ ਬੰਦੇ ਦਾ ਸਿਰਫ ਬੰਦਾ ਸਿਰ ਉਹਦਾ ਜਾਗਦਾ ਪਿਆ ਆ, ਬਾਕੀ ਸਾਰਾ ਹੀ ਸੌਂ ਗਿਆ?
ਉਹ ਅਲੱਗ-ਅਲੱਗ ਕੰਡੀਸ਼ਨਸ ਆ ਦਿਮਾਗ ਦੀਆਂ। ਕਈ ਇਦਾਂ ਦੀਆਂ ਪ੍ਰੋਬਲਮਸ ਹੈਗੀਆਂ ਜਿਨ੍ਹਾਂ ਜਿਨ੍ਹਾਂ ਵਿੱਚ ਸਿਰਫ ਤੁਹਾਡਾ ਬ੍ਰੇਨ ਹੀ ਕੰਮ ਕਰਦਾ ਹੈ ਤੇ ਤੁਹਾਡੇ ਅੰਗ ਪੈਰ ਸਾਰੇ ਚੱਲਣੇ ਬੰਦ ਹੋ ਜਾਂਦੇ, ਉਹ ਅਲੱਗ ਵਿਸ਼ਾ ਆ ਜਾਂਦਾ ਆ। ਇਹ ਬਹੁਤ ਵੱਡਾ ਵਿਸ਼ਾ ਆ ਤੇ ਆਪਾਂ ਅੱਜ ਗੱਲ ਕਰਾਂਗੇ ਸਿਰਫ ਸਟ੍ਰੋਕ ਬਾਰੇ।
ਜੀ, ਤੇ ਆਪਾਂ ਸਟ੍ਰੋਕ ਦੀ ਜੇਕਰ ਗੱਲ ਕਰਦੇ ਹਾਂ ਕਿ ਜਿਸ ਦੇ ਨਾਲ ਅਸੀਂ ਕਹਿੰਦੇ ਕਿ ਸਾਡਾ ਅੱਧਾ ਪਾਸਾ ਸਰੀਰ ਦਾ ਜਿਹੜਾ ਖੜ ਜਾਂਦਾ ਹੈ, ਅਧਰੰਗ ਜਿਹਨੂੰ ਆਪਾਂ ਕਹਿੰਦੇ ਆ, ਹੋ ਜਾਂਦਾ ਹੈ, ਨਰਵ ਇੱਕ ਰੁਕੀ ਆ, ਉਹਦੀ ਸਪਲਾਈ ਬਲੱਡ ਦੀ, ਜਿਵੇਂ ਤੁਸੀਂ ਦੱਸਿਆ ਕਿ ਉਹ ਦਿਮਾਗ ਨੂੰ ਨਹੀਂ ਗਈ, ਦਿਮਾਗ ਨੇ ਉਹ ਸਪਲਾਈ ਕੱਟ ਦਿੱਤੀ, ਇੱਕ ਪਾਸਾ ਖੜ ਗਿਆ। ਇਸ ਤੋਂ ਇਹ ਜਿਹੜੀ ਨਰਵ ਰੁਕਣੀ ਆ, ਉਹ ਸਪਲਾਈ ਰੁਕਣੀ ਆ, ਬਹੁਤ ਸਾਰੇ ਉਹਦੇ ਕਾਰਨ ਹੋਣਗੇ ਵੀ ਇਹ ਕਿਉਂ ਹੁੰਦਾ, ਕਿਉਂ ਹੈ ਉਹ?
ਹਾਂਜੀ, ਸਟ੍ਰੋਕ ਦਾ ਸਭ ਤੋਂ ਵੱਡਾ ਕਾਰਨ ਹੈਗਾ ਜੀ ਹਾਈਪਰਟੈਂਸ਼ਨ। ਜਿਹਨੂੰ ਕਹਿੰਦੇ ਬਲੱਡ ਪ੍ਰੈਸ਼ਰ ਦਾ ਵਧਣਾ। ਅੱਜ ਦੇ ਆਪਣੇ ਬਿਜ਼ੀ ਲਾਈਫ ਸਟਾਈਲ ਦੇ ਵਿੱਚ ਅਸੀਂ ਆਪਣੇ ਆਪ ਨੂੰ ਧਿਆਨ ਘੱਟ ਦੇ ਪਾ ਰਹੇ ਹਾਂ। ਬਿਜ਼ੀ ਲਾਈਫ ਸਟਾਈਲ ਹੋਣ ਕਰਕੇ, ਕੋਈ ਹੋਰ ਰੀਜ਼ਨਾਂ ਕਰਕੇ ਵੀ, ਕੋਈ ਮੈਡੀਕਲ ਪ੍ਰੋਬਲਮ ਵੀ ਹੋ ਸਕਦੀ, ਸਾਡਾ ਜਿਹੜਾ ਬਲੱਡ ਪ੍ਰੈਸ਼ਰ ਆ ਉਹ ਸਥਿਰ ਨਹੀਂ ਰਹਿੰਦਾ। ਇਹ ਵੀ ਇੱਕ ਕਾਰਨ ਆ ਸਟ੍ਰੋਕ ਹੋਣ ਦਾ। ਜਦੋਂ ਆਪਣਾ ਬਲੱਡ ਪ੍ਰੈਸ਼ਰ ਵੱਧ ਜਾਂਦਾ ਆ ਤੇ ਉਹਦੇ ਕਰਕੇ ਵੀ ਸਟ੍ਰੋਕ ਹੋ ਸਕਦਾ ਆ। ਹੁਣ ਸਟ੍ਰੋਕ ਹੁੰਦਾ ਦੋ ਤਰੀਕੇ ਦੇ ਨਾਲ। ਇੱਕ ਹੁੰਦਾ ਆ ਕਲੌਟ ਵਾਲਾ ਸਟ੍ਰੋਕ। ਉਹਦੇ ਵਿੱਚ ਤੁਹਾਡੇ ਜਿਹੜੀ ਸਪਲਾਈ ਜਾ ਰਹੀ ਹੈ, ਉਹਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕਲੌਟ ਆ ਜਾਵੇ ਤੇ ਬਲੱਡ ਸਪਲਾਈ ਰੁਕ ਜਾਂਦੀ ਹੈ। ਦੂਜਾ ਹੈਗਾ ਹੈਮਰੇਜਿਕ, ਕਿ ਜਿਹੜੀ ਨਸ ਵਾ ਉੱਪਰ ਜਾ ਰਹੀ ਹੈ, ਬਲੱਡ ਲੈ ਕੇ ਫਟ ਗਈ ਤੇ ਉਹਦੇ ਕਰਕੇ ਵੀ ਸਟ੍ਰੋਕ ਹੋ ਸਕਦਾ ਆ। ਜਿਹੜਾ ਕਲੌਟ ਵਾਲਾ ਸਟ੍ਰੋਕ ਆ, ਉਹ ਘੱਟ ਰਿਸਕੀ ਆ ਰੈਦਰ ਦੈਨ ਕਿ ਜਿਹੜਾ ਤੁਹਾਡਾ ਹੈਮਰੇਜਿਕ ਵਾ। ਹੈਮਰੇਜਿਕ ਦੇ ਵਿੱਚ ਨਾੜ ਫਟੇਗੀ ਤੇ ਉਹਦੀ ਰਿਕਵਰੀ ਨੂੰ ਵੀ ਫਿਰ ਉਨਾ ਹੀ ਟਾਈਮ ਲੱਗਦਾ ਆ ਜੇ ਹੈਮਰੇਜਿਕ ਹੋਵੇ ਤਾਂ। ਹੁਣ ਇਹਦੇ ਹੋਰ ਕੀ ਕਾਰਨ ਨੇ? ਹੁਣ ਇਹਦਾ ਇੱਕ ਹੋਰ ਕਾਰਨ ਹੈ ਡਾਇਬਟਿਕ। ਜੇ ਪੇਸ਼ੈਂਟ ਨੂੰ ਸ਼ੂਗਰ ਵਾ, ਸ਼ੂਗਰ ਨੇ, ਡਾਇਬਟਿਕ ਨੇ ਤੁਹਾਡੇ ਹਰੇਕ ਬਾਡੀ ਪਾਰਟ ਤੇ ਇਫੈਕਟ ਪਾਉਣਾ ਹੈ। ਤੁਹਾਡੇ ਹਰੇਕ ਆਰਗਨ ਤੇ ਇਫੈਕਟ ਪਾਉਣਾ ਹੈ ਤੇ ਉਹ ਵੀ ਕਾਰਨ ਬਣ ਸਕਦਾ ਹੈ ਸਟ੍ਰੋਕ ਦਾ। ਤੇ ਅਦਰ ਕਾਜ਼ਸ ਆ ਜਾਂਦੇ, ਜਿੱਦਾਂ ਕ੍ਰੋਨਿਕ ਸਮੋਕਿੰਗ, ਕੋਈ ਸਮੋਕ ਕਰਦਾ ਆ, ਜਾਂ ਕ੍ਰੋਨਿਕ ਡਰਿੰਕਿੰਗ, ਅਲਕੋਹਲ ਜ਼ਿਆਦਾ ਲੈ ਕੰਜ਼ੰਪਸ਼ਨ ਕਰ ਰਹੇ ਆ, ਉਹ ਵੀ ਇੱਕ ਕਾਰਨ ਬਣ ਸਕਦਾ ਆ ਸਟ੍ਰੋਕ ਦਾ। ਤੇ ਬਾਕੀ ਇਡੀਓਪੈਥਿਕ ਕਾਜ਼ਸ ਵੀ ਹੁੰਦੇ, ਜਿਹਦੇ ਵਿੱਚ ਕੋਈ ਕਾਰਨ ਨਹੀਂ ਹੁੰਦਾ।
ਜੀ, ਜਿਹੜੀ ਕਿ ਆਪਾਂ ਮੁੱਖ ਮੁੱਖ ਜੇਕਰ ਸਮਝੀਏ ਕਿ ਸਾਡੀ ਜਿਹੜੀ ਜੀਵਨ ਸ਼ੈਲੀ ਅੱਜ ਬਦਲ ਗਈ ਹੈ ਪੂਰੀ ਤਰ੍ਹਾਂ ਦੇ ਨਾਲ, ਇਹ ਵੀ ਇੱਕ ਬਹੁਤ ਵੱਡਾ ਰੋਲ ਅਦਾ ਕਰਦੀ ਹੈ ਸਟ੍ਰੋਕ ਦੇ ਲਈ, ਕਿ ਅਸੀਂ ਆਪਣੇ ਖਾਣੇ ਦੇ ਉੱਪਰ, ਆਪਣੇ ਆਪ ਦੇ ਉੱਪਰ ਅਸੀਂ ਧਿਆਨ ਹੀ ਨਹੀਂ ਦਿੱਤਾ, ਤਾਂ ਕਰਕੇ ਵੀ ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਘੇਰਦੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਅਧਰੰਗ ਵੀ ਆ।
ਹੁਣ ਆਪਾਂ ਸਭ ਤੋਂ ਪਹਿਲਾਂ ਗੱਲ ਕੀਤੀ ਕਿ ਜਿਹੜਾ ਸਟ੍ਰੋਕ ਦਾ ਕਾਜ਼ ਹੈਗਾ ਆ ਮੇਨ, ਉਹ ਹੈਗਾ ਹਾਈਪਰਟੈਂਸ਼ਨ। ਹਾਈਪਰਟੈਂਸ਼ਨ ਹੋਣ ਦੇ ਕਾਰਨ ਕੀ ਨੇ? ਸਭ ਤੋਂ ਪਹਿਲਾ ਕਾਰਨ ਹੈਗਾ ਆ ਕਿ ਸਾਡਾ ਸੈਡੈਂਟਰੀ ਲਾਈਫਸਟਾਈਲ। ਕਿ ਜੇ ਸੈਡੈਂਟਰੀ ਲਾਈਫਸਟਾਈਲ ਦਾ ਮਤਲਬ ਕਿ ਆਪਾਂ ਜ਼ਿਆਦਾਤਰ ਬੈਠੇ ਰਹਿੰਦੇ ਆ ਜਾਂ ਸਾਡੀ ਸਿਟਿੰਗ ਜੌਬ ਆ, ਸਾਡੇ ਲਾਈਫਸਟਾਈਲ ਦੇ ਵਿੱਚ ਫੇਰਾ ਤੋਰਾ ਘੱਟ ਵਾ, ਐਕਸਰਸਾਈਜ਼ ਘੱਟ ਆ, ਤੇ ਉਹਦੇ ਕਰਕੇ ਵੀ ਜਿਹੜਾ ਹਾਈਪਰਟੈਂਸ਼ਨ ਹੋਣ ਦੇ ਕਾਰਨ ਚਾਂਸ ਹੁੰਦੇ ਨੇ।
ਚਾਂਸ ਹੁੰਦੇ ਨੇ।
ਤੇ ਅੱਜ ਕੱਲ ਅਸੀਂ ਇੰਨੇ ਕੁ ਬਿਜ਼ੀ ਹੋ ਗਏ ਆ ਕਿ ਸਾਡੀ ਲਾਈਫ 'ਚੋਂ ਫਿਜ਼ੀਕਲ ਐਕਟੀਵਿਟੀਜ਼ ਤਾਂ ਖਤਮ ਹੀ ਹੋ ਗਈਆਂ ਨੇ। ਪਹਿਲਾਂ ਇੱਕ ਟਾਈਮ ਹੁੰਦਾ ਸੀਗਾ ਕਿ ਜਦੋਂ ਆਪਾਂ ਬਚਪਨ ਤੋਂ ਸ਼ੁਰੂ ਹੋ ਜਾਈਏ, ਸਾਡੀਆਂ ਗੇਮਸ ਜਿਹੜੀਆਂ ਸੀ ਉਹ ਵੀ ਅੱਜ ਚੇਂਜ ਹੋ ਗਈਆਂ ਨੇ। ਸਾਡੇ ਟਾਈਮ ਤੇ ਗੇਮਸ ਹੁੰਦੀਆਂ ਸੀ ਆਊਟਡੋਰ ਐਕਟੀਵਿਟੀਜ਼। ਅਸੀਂ ਸਕੂਲੋਂ ਆਉਣਾ, ਟਾਈਮ ਦੇਣਾ ਆਪਣੇ ਆਪ ਨੂੰ, ਆਪਣੇ ਸਰੀਰ ਨੂੰ ਟਾਈਮ ਦੇਣਾ। ਉਹ ਜਿਹੜਾ ਟਾਈਮ ਆ, ਅਸੀਂ ਆਪਣੇ ਆਪ ਨੂੰ ਦੇ ਨਹੀਂ ਪਾ ਰਹੇ। ਪਹਿਲਾਂ ਆਪਾਂ ਫਿਜ਼ੀਕਲੀ ਐਕਟੀਵਿਟੀਜ਼ ਹੁੰਦੀਆਂ ਸੀ, ਕ੍ਰਿਕਟ ਖੇਡਣੀ, ਫੁੱਟਬਾਲ ਖੇਡਣਾ, ਹਾਕੀ ਖੇਡਣੀ, ਬੈਡਮਿੰਟਨ, ਸੋ ਔਨ ਸੋ। ਤੇ ਅੱਜ ਕੱਲ੍ਹ ਤਾਂ ਬੱਚੇ ਜਿਹੜੇ ਆ, ਉਹ ਮੋਬਾਈਲ ਫੋਨ ਦੇ ਵਿੱਚ ਗੇਮ ਖੇਡ ਰਹੇ ਆ। ਮੋਬਾਈਲ ਫੋਨਸ ਵੀ ਇੱਕ ਬਹੁਤ ਵੱਡਾ ਕਾਰਨ ਆ ਹਾਈਪਰਟੈਂਸ਼ਨ ਦਾ।
ਇਹ ਮੋਬਾਈਲ ਫੋਨ ਜਿਹੜਾ ਬੱਚਿਆਂ ਦੇ ਹੱਥ ਦੇ ਵਿੱਚ ਖਤਰਾ ਹੈ?
ਇਹ ਤਾਂ ਬਹੁਤ ਵੱਡਾ ਖਤਰਾ ਹੈ ਜੀ।
ਬੰਬ ਆ।
ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ ਹੈ, ਕਿਉਂਕਿ ਜਦੋਂ ਜਿਹੜਾ ਮੋਬਾਈਲ ਫੋਨ ਆ, ਉਹਦੇ ਅਸੀਂ ਐਡਿਕਟਡ ਹੋ ਜਾਂਦੇ ਆ। ਬੱਚੇ ਜਿਹੜੇ ਆ, ਉਹ ਲਾਈਟਸ ਵੱਲ ਜ਼ਿਆਦਾ ਪ੍ਰਭਾਵਿਤ ਹੁੰਦੇ ਨੇ। ਛੋਟਾ ਬੱਚਾ ਦੇਖੋ ਤੁਸੀਂ, ਅੱਜ ਕੱਲ ਕੀ ਚੱਲ ਰਿਹਾ ਹੈ ਕਿ ਜਿਹੜੀ ਪੇਰੈਂਟਸ ਆ, ਮਦਰਸ ਨੇ, ਉਹ ਆਪਣੇ ਬੱਚੇ ਨੂੰ ਸ਼ਾਂਤ ਕਰਨ ਲਈ ਮੋਬਾਈਲ ਫੋਨ ਫੜਾ ਦਿੰਦੇ ਨੇ। ਉਹਦੇ ਵਿੱਚੋਂ ਜਿਹੜੀਆਂ ਆਈਆਰ ਰੇਡੀਏਸ਼ਨਸ ਨਿਕਲ ਰਹੀਆਂ ਨੇ, ਉਹ ਬਹੁਤ ਹੀ ਘਾਤਕ ਨੇ ਤੁਹਾਡੀਆਂ ਅੱਖਾਂ ਵਾਸਤੇ ਵੀ ਤੇ ਤੁਹਾਡੇ ਦਿਮਾਗ ਦੀ ਡਿਵੈਲਪਮੈਂਟ ਵਾਸਤੇ ਵੀ। ਤੇ ਬੱਚਾ ਜਦੋਂ ਫੋਨ ਫੜ ਲੈਂਦਾ ਆ, ਉਹਦੀ ਸਾਰੀ ਕੰਸੰਟ੍ਰੇਸ਼ਨ ਹੋਰ ਕੰਮਾਂ ਨੂੰ ਛੱਡ ਕੇ ਫੋਨ ਦੇ ਵੱਲ ਹੀ ਹੁੰਦੀ ਹੈ। ਜੇ ਉਹ ਖਾਣਾ ਵੀ ਖਾਵੇ ਤੇ ਉਹਦਾ ਧਿਆਨ ਜ਼ਿਆਦਾ ਫੋਨ ਵਿੱਚ ਹੀ ਹੋਣਾ, ਖਾਣੇ ਦੇ ਵਿੱਚ ਨਹੀਂ ਹੁੰਦਾ।
ਫੋਨ ਵਿੱਚ ਹੀ।
ਇਸ ਕਰਕੇ ਉਹਦਾ ਫਿਜ਼ੀਕਲੀ ਵੀ ਤੇ ਮੈਂਟਲੀ ਵੀ ਦੋਨੋਂ ਚੀਜ਼ਾਂ ਡਿਸਟਰਬ ਹੋ ਰਹੀਆਂ ਨੇ। ਤੇ ਮੋਬਾਈਲ ਫੋਨ ਦਾ ਜਿੰਨਾ ਘੱਟ ਯੂਜ਼ ਕਰੀਏ, ਉਨਾ ਹੀ ਬਿਹਤਰ ਆ। ਐਕਸਰਸਾਈਜ਼ ਨੂੰ, ਆਊਟਡੋਰ ਐਕਟੀਵਿਟੀਜ਼ ਨੂੰ ਆਪਣੀ ਲਾਈਫ ਸਟਾਈਲ ਦੇ ਵਿੱਚ ਜੋੜੀਏ ਕਿ ਤਾਂ ਜੋ ਅਸੀਂ ਇਹਨਾਂ ਚੀਜ਼ਾਂ ਤੋਂ ਬਚ ਸਕੀਏ।
ਜੀ ਡਾਕਟਰ ਸਾਹਿਬ, ਜੇਕਰ ਅਸੀਂ ਗੱਲ ਕਰਦੇ ਹਾਂ ਹੁਣ ਇਹ ਜਿਹੜਾ ਅਧਰੰਗ ਆ, ਇਹ ਕੋਈ ਉਮਰ ਦੇਖ ਕੇ ਵੀ ਆਉਂਦਾ ਕਿ ਹਾਂ ਐਸੀ ਉਮਰ ਨੂੰ ਹੋਣਾ, ਬਾਕੀ ਉਮਰਾਂ ਦੇ ਵਿੱਚ ਬਚਾਅ ਹੋ ਸਕਦਾ ਹੈ, ਕਿ ਜਾਂ ਇਹ ਕਿਸੇ ਨੂੰ ਵੀ ਕਿਸੇ ਵੀ ਉਮਰ ਦੇ ਵਿੱਚ ਹੋ ਸਕਦਾ ਹੈ?
ਅੱਜ ਤੋਂ ਕੁਝ ਸਮਾਂ ਪਹਿਲਾਂ ਦੀ ਗੱਲ ਕਰੀਏ ਤੇ ਉਦੋਂ ਮੰਨਿਆ ਜਾਂਦਾ ਸੀ ਕਿ ਇਹ 40 ਸਾਲ ਦੀ ਉਮਰ ਤੋਂ ਬਾਅਦ ਅਧਰੰਗ ਦੇ ਅਟੈਕ ਜ਼ਿਆਦਾ ਹੁੰਦੇ ਆ, ਪਰ ਹੁਣ ਜੋ ਲਾਈਫ ਸਟਾਈਲ ਆਪਣਾ ਚੇਂਜ ਹੋ ਗਿਆ, ਉਹਦੇ ਕਰਕੇ ਇਹ ਛੋਟੀ ਉਮਰ ਦੇ ਵਿੱਚ ਵੀ ਸਟ੍ਰੋਕ ਦੇ ਅਟੈਕ ਜਿਹੜੇ ਆ ਸਕਦੇ ਆ।
ਬੱਚੇ
ਬੱਚੇ ਨੂੰ ਵੀ ਆ ਸਕਦੇ। ਜਦੋਂ ਤੁਹਾਡਾ ਬਲੱਡ ਪ੍ਰੈਸ਼ਰ ਵੱਧ ਗਿਆ, ਬੱਚੇ ਦੀ ਕੋਈ ਮੈਡੀਕਲ ਕੰਡੀਸ਼ਨ ਵੀ ਹੋ ਸਕਦੀ ਆ, ਇੰਟਰਨਲ ਕੋਈ ਪ੍ਰੋਬਲਮ ਵੀ ਹੋ ਸਕਦੀ ਜਿਹਦੇ ਕਰਕੇ ਉਹਨੂੰ ਅਟੈਕ ਆ ਜਾਵੇ। ਪਰ ਜਿਹੜੇ ਜ਼ਿਆਦਾ ਚਾਂਸਸ ਤਾਂ ਲੇਟਰ ਔਨ ਸਟੇਜ ਦੇ ਵਿੱਚ ਹੀ ਹੁੰਦੇ ਆ, ਪਰ ਕਿਸੇ ਕਿਸੇ ਕੇਸ ਦੇ ਵਿੱਚ ਇਹ ਜਿਹੜੇ ਅਟੈਕਸ ਆ ਸਕਦੇ ਨੇ।
ਜੀ, ਤੇ ਜੇਕਰ ਅਸੀਂ ਗੱਲ ਕਰਦੇ ਹਾਂ ਫਿਜ਼ੀਓਥੈਰੇਪੀ ਦੀ, ਫਿਜ਼ੀਓਥੈਰੇਪੀ ਦੇ ਨਾਲ ਅਸੀਂ ਇੱਕ ਜਿਹੜਾ ਮੰਜੇ ਤੇ ਪਿਆ ਮਰੀਜ਼ ਆ ਜਿਹੜਾ, ਉਸ ਨੂੰ ਅਸੀਂ ਉਠਾ ਸਕਦੇ ਹਾਂ, ਉਹ ਮੁੜ ਕੇ ਆਪਣਾ ਦੁਬਾਰਾ ਉਹੋ ਜਿਹਾ ਕੰਮ ਕਾਰ ਕਰ ਸਕਦਾ ਹੈ ਜਾਂ ਆਪਣਾ ਹੀ ਆਪਣੀ ਕਿਰਿਆ ਸੋਧ ਸਕਦਾ ਹੈ?
ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਇਹਦੇ ਇਲਾਜ ਦੀ। ਸਟ੍ਰੋਕ ਦੇ ਇਲਾਜ ਦੇ ਵਿੱਚ ਮੈਡੀਕਲ ਟ੍ਰੀਟਮੈਂਟ ਜਿੰਨਾ ਕੁ ਜ਼ਰੂਰੀ ਆ, ਮੈਡੀਕਲ ਟ੍ਰੀਟਮੈਂਟ ਮੀਨਸ ਮੈਡੀਸਨ ਦਾ ਟ੍ਰੀਟਮੈਂਟ ਜਿੰਨਾ ਜ਼ਰੂਰੀ ਆ, ਉਨਾ ਹੀ ਜ਼ਰੂਰੀ ਆ ਫਿਜ਼ੀਓਥੈਰੇਪੀ ਦਾ ਰੋਲ। ਮੈਡੀਸਨ ਨੇ ਕੀ ਕਰਨਾ, ਜਿਹੜੇ ਇੰਟਰਨਲ ਪ੍ਰੋਬਲਮਸ ਨੇ, ਜਿਨ੍ਹਾਂ ਕਾਰਨਾਂ ਕਰਕੇ ਬੀਪੀ ਵੱਧ ਰਿਹਾ ਆ, ਉਹ ਬੀਪੀ ਨੂੰ ਕੰਟਰੋਲ ਕਰਨਾ ਹੈ। ਮਸਲ ਨੂੰ ਸਟਰੈਂਥਨ ਕਰਕੇ ਡਾਕਟਰ ਸਾਹਿਬ ਨੇ ਕੋਈ ਆਪਣੀ ਮੈਡੀਸਨ ਸਟਾਰਟ ਕਰਨੀ ਹੈ। ਜਿਹੜਾ ਤੁਹਾਡੇ ਦਿਮਾਗ ਦਾ ਪ੍ਰੈਸ਼ਰ ਕੋਈ ਵਧਿਆ ਹੋਇਆ, ਉਹਨੂੰ ਕੰਟਰੋਲ 'ਚ ਲੈ ਕੇ ਆਉਣਾ ਆ। ਪਰ ਫਿਜ਼ੀਓਥੈਰੇਪੀ ਨੇ ਉਸ ਪੇਸ਼ੈਂਟ ਨੂੰ ਮੂਵਮੈਂਟ ਦੇਣੀ ਆ। ਹੁਣ ਇਹਦੇ ਟ੍ਰੀਟਮੈਂਟ ਦੀਆਂ ਸਟੇਜੇਸ ਹੁੰਦੀਆਂ ਨੇ। ਠੀਕ ਹੈ, ਸਭ ਤੋਂ ਪਹਿਲੀ ਸਟੇਜ ਆਉਂਦੀ ਆ ਫਲੈਸਿਡ ਸਟੇਜ। ਫਲੈਸਿਡ ਸਟੇਜ ਦੇ ਵਿੱਚ ਕੀ ਹੁੰਦਾ, ਜਿਹੜਾ ਪੇਸ਼ੈਂਟ ਬਿਲਕੁਲ ਹੀ ਉਹਦੇ ਮਸਲਸ ਕੰਮ ਨਹੀਂ ਕਰਦੇ, ਬਿਲਕੁਲ ਢਿੱਲੇ ਹੋਏ ਹੁੰਦੇ ਨੇ। ਉਹਦੇ ਵਿੱਚ ਫਿਜ਼ੀਓਥੈਰੇਪੀ ਦਾ ਕੀ ਰੋਲ ਆ ਕਿ ਅਸੀਂ ਉਹਦੇ ਕੰਟਰੈਕਚਰਸ ਨਹੀਂ ਬਣਨ ਦੇਣੇ, ਉਹਦੇ ਜਿਹੜੇ ਜੋੜ ਆ ਜਾਮ ਨਹੀਂ ਹੋਣ ਦੇਣੇ। ਜੋੜ ਨਾ ਜਾਮ ਹੋਣ, ਉਹਦੇ ਵਾਸਤੇ ਅਸੀਂ ਪੇਸ਼ੈਂਟ ਨੂੰ ਪੈਸਿਵ ਮੂਵਮੈਂਟਸ ਕਰਵਾਵਾਂਗੇ। ਪੈਸਿਵ ਮੂਵਮੈਂਟ ਮੀਨਸ ਅਸੀਂ ਥੈਰੇਪਿਸਟ ਆਪਣੇ ਹੱਥ ਦੇ ਨਾਲ ਮਰੀਜ਼ ਦੀਆਂ ਮੂਵਮੈਂਟਸ ਕਰਵਾਊਗਾ ਪੂਰੀ ਬਾਡੀ ਦੀਆਂ, ਜਿਹੜਾ ਜਿਹੜਾ ਅੰਗ ਉਹਦਾ ਅਫੈਕਟਡ ਆ, ਜਿੱਦਾਂ ਹੱਥ ਹੋ ਗਏ, ਪੈਰ ਹੋ ਗਏ, ਲੱਤਾਂ ਹੋ ਗਈਆਂ, ਬੈਕ ਹੋ ਗਈ, ਸਾਰੇ ਦੀ ਆਪਾਂ ਉਹਨੂੰ ਐਕਸਰਸਾਈਜ਼ ਕਰਾਵਾਂਗੇ। ਫਿਰ ਥੈਰੇਪਿਸਟ ਦੇ ਨਾਲ ਨਾਲ ਜ਼ਰੂਰੀ ਆ ਕਿ ਉਹਦੇ ਫੈਮਿਲੀ ਦੀ ਇਨਵੋਲਵਮੈਂਟ। ਜਿੰਨਾ ਚਿਰ ਫੈਮਿਲੀ ਇਨਵੋਲਵ ਨਹੀਂ ਹੋਊਗੀ, ਉਨਾ ਚਿਰ ਇਲਾਜ ਉਨਾ ਅਸਰਦਾਰ ਨਹੀਂ ਹੁੰਦਾ, ਕਿਉਂਕਿ ਜਿਹੜੀ ਫੈਮਿਲੀ ਹੁੰਦੀ ਆ, ਉਹ ਪੇਸ਼ੈਂਟ ਦੇ ਨਾਲ ਜ਼ਿਆਦਾ ਇਨਵੋਲਵ ਹੁੰਦੀ ਆ। ਜਦੋਂ ਪੇਸ਼ੈਂਟ ਇਮੋਸ਼ਨਲੀ ਅਟੈਚ ਹੁੰਦਾ ਫੈਮਿਲੀ ਦੇ ਨਾਲ, ਦੇਖ ਰਿਹਾ ਕਿ ਮੇਰੇ ਫੈਮਿਲੀ ਮੈਂਬਰਸ ਮੇਰੀ ਕੇਅਰ ਕਰ ਰਹੇ ਆ, ਕਿ ਉਹ ਇਮੋਸ਼ਨਲੀ ਵੀ ਤੇ ਉਹ ਮੈਂਟਲੀ ਵੀ ਸਟੇਬਲ ਹੁੰਦਾ ਆ, ਉਹਨੂੰ ਮੋਟੀਵੇਟ ਕਰ ਰਿਹਾ ਤੇ ਉਹ ਜ਼ਿਆਦਾ ਪ੍ਰੋਗਰੈਸ ਹੁੰਦੀ ਆ। ਪਹਿਲੀ ਸਟੇਜ ਆ ਗਈ ਫਲੈਸਿਡ ਸਟੇਜ। ਇਹਦੇ ਵਿੱਚ ਇਹੀ ਕਿ ਆਪਾਂ ਉਹਦੇ ਜਿਹੜੇ ਅੰਗ ਪੈਰ ਜਾਮ ਨਹੀਂ ਹੋਣ ਦੇਣੇ। ਸਭ ਤੋਂ ਜ਼ਰੂਰੀ ਚੀਜ਼ ਆ ਪੇਸ਼ੈਂਟ ਦਾ ਜਿਹੜਾ ਹੱਥ ਤੇ ਉਹਦਾ ਪੈਰ, ਉਹਦੇ ਵਾਸਤੇ ਸਪਲਿੰਟ ਹੁੰਦੇ, ਇੱਕ ਐਕਸਟਰਨਲ ਸਪੋਰਟ ਆਉਂਦੀ ਆ ਕਿ ਜਿਹੜਾ ਹੱਥ ਨੂੰ ਇਦਾਂ ਹੋਣ ਤੋਂ ਰੋਕਦਾ ਆ। ਤੁਸੀਂ ਮੋਸਟਲੀ ਦੇਖਿਆ ਹੋਣਾ, ਸਟ੍ਰੋਕ ਦੇ ਜਿਹੜੇ ਪੇਸ਼ੈਂਟ ਹੁੰਦੇ, ਜਦੋਂ ਕ੍ਰੋਨਿਕ ਹੋ ਜਾਂਦੇ ਆ, ਜਿਨ੍ਹਾਂ ਦਾ ਇਲਾਜ ਨਹੀਂ ਹੋਇਆ ਹੁੰਦਾ, ਉਹਦੇ ਹੱਥ ਪੈਰ ਜਿਹੜੇ ਪ੍ਰੋਪਰ ਕੰਮ ਨਹੀਂ ਕਰਦੇ, ਉਹ ਇਦਾਂ ਮੁੜੇ ਹੁੰਦੇ ਆ। ਪੈਰ ਵੀ ਥੱਲੇ ਡਿੱਗਿਆ ਹੁੰਦਾ ਤੇ ਹੱਥ ਵੀ ਇਦਾਂ, ਇਹਨੂੰ ਡਿਫਾਰਮਿਟੀ ਕਹਿੰਦੇ ਆ। ਠੀਕ ਹੈ, ਹੱਥ ਇਦਾਂ ਹੋ ਜਾਂਦਾ। ਇਹਦਾ ਕਾਰਨ ਕਿ ਫਿਜ਼ੀਓਥੈਰੇਪੀ ਨਹੀਂ ਹੋਈ ਜਾਂ ਐਕਸਰਸਾਈਜ਼ ਨਹੀਂ ਹੋਈ ਉਹਨਾਂ ਦੀ ਪ੍ਰੋਪਰਲੀ। ਉਹਨੂੰ ਬਚਾਉਣ ਵਾਸਤੇ ਆਪਾਂ ਸਪਲਿੰਟ ਕਰਨੇ, ਜਿਹੜਾ ਹੱਥ ਨੂੰ ਤੇ ਰਿਸਟ ਨੂੰ ਸਟੇਬਲ ਕਰਕੇ ਰੱਖਦੇ ਕਿ ਹੱਥ ਮੁੜਨ ਨਾ। ਤੇ ਇੱਕ ਫੁੱਟ ਸਪਲਿੰਟ ਆਉਂਦਾ ਆ, ਉਹ ਪੈਰ ਨੂੰ ਸਟੇਬਲ ਕਰਨ ਵਾਸਤੇ ਕਿ ਪੈਰ ਥੱਲੇ ਡਿੱਗੇ ਨਾ। ਪੇਸ਼ੈਂਟ ਨੇ ਠੀਕ ਤਾਂ ਹੋਣਾ ਹੀ ਆ। ਹਾਂ, ਇਹਦੀ ਜਿਹੜੀ ਪ੍ਰੋਸੈਸ ਆ, ਥੋੜੀ ਲੰਬੀ ਹੁੰਦੀ ਆ। 2 ਮਹੀਨੇ ਵੀ ਲੱਗ ਸਕਦੇ ਆ, 4 ਮਹੀਨੇ ਵੀ ਲੱਗ ਸਕਦੇ, 6 ਮਹੀਨੇ ਵੀ ਲੱਗ ਸਕਦੇ ਕਿ ਪੇਸ਼ੈਂਟ ਨੂੰ ਠੀਕ ਹੋਣ ਨੂੰ।
ਅੱਛਾ ਜੀ।
ਠੀਕ ਹੈ, ਉਹ ਡਿਫਾਰਮਿਟੀ ਬਚਾਉਣ ਵਾਸਤੇ ਅਸੀਂ ਸਪਲਿੰਟ ਲਗਾਵਾਂਗੇ।
ਤੇ ਜਿਹੜਾ ਤੁਸੀਂ ਕਹਿੰਦੇ ਹੋ ਕਿ ਹੱਥ ਦੇ ਵਿੱਚ ਆਪਾਂ ਲਗਾ ਲਈਏ, ਪੈਰਾਂ ਦੇ ਵਿੱਚ ਲਗਾ ਲਈਏ, ਉਹ ਫਿਰ ਹੈ ਕਿ ਉਹ ਭਾਵੇਂ ਮੰਨ ਲਓ 6 ਮਹੀਨੇ ਵੀ ਲੱਗ ਗਏ ਤੇ ਠੀਕ ਹੋਣ ਦੀ ਸੰਭਾਵਨਾ ਕਿੰਨੀ ਕੁ ਹੁੰਦੀ ਹੈ?
ਉਹ ਸਪਲਿੰਟ ਹੁੰਦੇ ਆ। ਸਪਲਿੰਟ ਦਾ ਕੰਮ ਹੁੰਦਾ ਕਿ ਆਪਾਂ ਕੰਟਰੈਕਚਰ ਹੋਣ ਤੋਂ ਬਚਾਉਣਾ।
ਹਾਂ, ਵੀ ਉਹ ਵਿੰਗੇ ਜੇ ਨਾ ਹੋਣ।
ਹਾਂਜੀ, ਹੱਥ ਵਿੰਗੇ ਨਾ ਹੋਣ। ਇਹ ਪਹਿਲੀ ਸਟੇਜ 'ਚ ਆਪਾਂ ਲਾਉਣਾ। ਦੂਜੀ ਸਟੇਜ ਆਉਂਦੀ ਤੁਹਾਡੀ ਸਪਾਸਟਿਕ ਸਟੇਜ। ਹੁਣ ਇਹ ਜਿਹੜੀ ਸਟੇਜ ਆਉਣੀ ਆ, ਮਹੀਨੇ ਬਾਅਦ ਵੀ ਆ ਸਕਦੀ ਆ, 2 ਮਹੀਨੇ ਬਾਅਦ ਵੀ ਆ ਸਕਦੀ, ਡਿਪੈਂਡ ਕਰਦਾ ਐਕਸਟੈਂਟ ਕਿੰਨਾ ਆ, ਤੁਹਾਡੀ ਪ੍ਰੋਬਲਮ ਕਿਹੜੀ ਹੈ, ਕਿ ਕਲੌਟ ਆ ਕਿ ਹੈਮਰੇਜਿਕ ਆ। ਮੈਂ ਪਹਿਲਾਂ ਤੁਹਾਨੂੰ ਸਮਝਾ ਚੁੱਕਾ ਇਸ ਚੀਜ਼ ਬਾਰੇ ਕਿ ਜਿਹੜਾ ਕਲੌਟ ਆ, ਉਹ ਜਦੋਂ ਘੁਲ ਗਿਆ, ਉਹਦੀ ਰਿਕਵਰੀ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿਹੜਾ ਹੈਮਰੇਜਿਕ ਆ, ਉਹਦੀ ਹੌਲੀ ਹੌਲੀ ਰਿਕਵਰੀ ਹੁੰਦੀ, ਕਿਉਂਕਿ ਉੱਥੇ ਨਸ ਫਟ ਚੁੱਕੀ ਆ। ਕਲੌਟ ਵਾਸਤੇ ਤੇ ਹੈਮਰੇਜਿਕ ਜਿਹੜਾ ਟ੍ਰੀਟਮੈਂਟ ਆ, ਉਹ ਮੈਡੀਸਨ ਵੀ ਉਨੀ ਜ਼ਰੂਰੀ ਜਿੰਨੀ ਫਿਜ਼ੀਓਥੈਰੇਪੀ ਆ। ਉਹ ਆਪਣਾ ਮੈਡੀਸਨ ਦਾ ਪਾਰਟ, ਮਰੀਜ਼ ਆਪਣਾ ਮੈਡੀਸਨ ਦਾ ਕਰੇ ਤੇ ਫਿਜ਼ੀਓਥੈਰੇਪਿਸਟ ਆਪਣਾ ਫਿਜ਼ੀਓਥੈਰੇਪੀ ਦਾ ਪਾਰਟ ਕਰੇ, ਤਾਂ ਮਰੀਜ਼ ਨੂੰ ਛੇਤੀ ਰਿਕਵਰੀ ਹੁੰਦੀ ਆ। ਆਪਾਂ ਸਟੇਜ ਤੇ ਦੁਬਾਰਾ ਗੱਲ ਆਉਂਦੇ, ਸਟੇਜ ਜਿਹੜੀ ਆਪਣੀ ਫਲੈਸਿਡ ਸਟੇਜ ਤੋਂ ਬਾਅਦ ਆਉਂਦੀ ਸਪਾਸਟਿਕ ਸਟੇਜ। ਸਪਾਸਟਿਕ ਸਟੇਜ ਦੇ ਵਿੱਚ ਕੀ ਹੁੰਦਾ, ਜਿਹੜੇ ਅੰਗ ਪੈਰ ਮੁੜਨੇ ਸ਼ੁਰੂ ਹੋ ਜਾਂਦੇ ਆ। ਇਹ ਵੀ ਇੱਕ ਰਿਕਵਰੀ ਦਾ ਸਾਈਨ ਆ।
ਅੱਛਾ, ਜਿਹੜੇ ਮੁੜਦੇ ਸ਼ੁਰੂ।
ਹਾਂਜੀ, ਉਹਦੇ ਵਿੱਚ ਸਾਡੀ ਫਿਜ਼ੀਓਥੈਰੇਪੀ ਦਾ ਰੋਲ ਹੋਰ ਵੱਧ ਜਾਂਦਾ ਆ ਕਿ ਉਹ ਕੰਟਰੈਕਚਰ ਜ਼ਿਆਦਾ ਨਾ ਬਣਨ, ਤੇ ਉਹਦੇ ਵਿੱਚ ਐਕਸਰਸਾਈਜ਼ ਜਿਹੜੀ ਆ, ਉਹ ਕਰਾਉਣੀ ਬਹੁਤ ਜ਼ਰੂਰੀ ਆ। ਸਟ੍ਰੈਚਿੰਗ ਐਕਸਰਸਾਈਜ਼ ਅਸੀਂ ਕਰਵਾਉਂਦੇ ਆ। ਸਾਡੀਆਂ ਅਲੱਗ-ਅਲੱਗ ਟੈਕਨੀਕਸ ਨੇ, PNF technique ਆ, ਬੋਬਾਥ ਟੈਕਨੀਕ ਆ, ਐਡਵਾਂਸਮੈਂਟ ਬਹੁਤ ਜ਼ਿਆਦਾ ਆ ਤੇ ਆਪਾਂ ਅਲੱਗ-ਅਲੱਗ ਤਰੀਕੇ ਨਾਲ ਐਕਸਰਸਾਈਜ਼ ਕਰਾਉਂਦੇ ਆ। ਤੇ ਐਕਸਰਸਾਈਜ਼ ਦੇ ਨਾਲ ਨਾਲ ਇੱਕ ਐਕਸਟਰਨਲ ਸਟਿਮੂਲੇਸ਼ਨ ਵੀ ਆਪਾਂ ਦਿੰਦੇ ਆ, ਉਹਨੂੰ ਕਹਿੰਦੇ ਆ ਇਲੈਕਟ੍ਰੀਕਲ ਨਰਵ ਸਟਿਮੂਲੇਸ਼ਨ, ਜਿਹੜਾ ਆਪਾਂ ਫਲੈਸਿਡ ਸਟੇਜ ਤੋਂ ਸ਼ੁਰੂ ਕਰ ਦਈਦਾ ਕਿ ਆਪਾਂ ਬ੍ਰੇਨ ਨੂੰ ਇੰਪਲਸਿਸ ਦਿੰਦੇ ਆ, ਜਿਹੜੇ ਮਰੀਜ਼ ਨੂੰ ਇੰਪਲਸਿਸ ਜਾਣ ਕਿ ਇਹਦੀ ਮੂਵਮੈਂਟ ਜਿਹੜੀ ਇਨਹਾਂਸ ਹੋਵੇ, ਉਹ ਥੋੜੀ ਰਿਕਵਰੀ ਫਾਸਟ ਹੋਵੇ ਪੇਸ਼ੈਂਟ ਦੀ।
ਜਿਹੜੀ ਆਪਣੀ ਸਪਾਸਟਿਕ ਸਟੇਜ ਤੋਂ ਬਾਅਦ ਆਪਾਂ ਐਕਸਰਸਾਈਜ਼ ਦੇ ਨਾਲ, ਠੀਕ ਹੈ, ਉਹ ਕੰਟਰੈਕਚਰਸ ਜਿਹੜੇ ਆਉਣੇ ਉਹ ਘਟ ਜਾਣੇ ਆ। ਐਕਸਰਸਾਈਜ਼ ਆਪਾਂ ਕਰਨੀ ਆ ਤੇ ਪੇਸ਼ੈਂਟ ਦੀ ਫੈਮਿਲੀ ਨੂੰ ਵੀ ਸਿਖਾਉਣੀ ਕਿ ਐਕਸਰਸਾਈਜ਼ ਤੁਸੀਂ ਵੀ ਕਰਾਉਣੀ ਜੇ ਇੱਕ ਟਾਈਮ ਥੈਰੇਪਿਸਟ ਨੇ ਐਕਸਰਸਾਈਜ਼ ਕਰਾਉਣੀ ਤੇ ਘੱਟੋ ਘੱਟ ਦੋ ਟਾਈਮ ਜਾਂ ਤਿੰਨ ਟਾਈਮ ਫੈਮਿਲੀ ਮੈਂਬਰਸ ਨੇ ਵੀ ਐਕਸਰਸਾਈਜ਼ ਕਰਾਉਣੀ ਆ।
ਤੁਸੀਂ ਵੀ ਕਰਾਉਣੀ ਆ।
ਐਦਾਂ ਨਹੀਂ ਹੈ ਕਿ ਆਪਾਂ ਇੱਕ ਵਾਰ 1 ਘੰਟਾ ਐਕਸਰਸਾਈਜ਼ ਕਰਵਾ ਦਿੱਤੀ ਤੇ ਆਪਾਂ ਸਾਰਾ ਦਿਨ ਐਕਸਰਸਾਈਜ਼ ਨਹੀਂ ਕਰਵਾਉਣੀ। ਠੀਕ ਹੈ, ਪੇਸ਼ੈਂਟ ਨੂੰ ਹਰੇਕ ਇੱਕ ਘੰਟੇ ਬਾਅਦ ਪਾਸਾ ਦਵਾਉਂਦੇ ਰਹੋ, ਉਹਦੀ ਮੂਵਮੈਂਟਸ ਕਰਵਾਉਂਦੇ ਰਹੋ, ਤਾਂ ਹੀ ਜਾ ਕੇ ਕਿਤੇ ਪੇਸ਼ੈਂਟ ਜਿਹੜਾ ਆ ਆਪਣੀ ਪ੍ਰੋਬਲਮ ਤੋਂ ਨਿਜਾਤ ਪਾ ਸਕਦਾ।
ਡਾਕਟਰ ਸਾਹਿਬ, ਜਦੋਂ ਅਸੀਂ ਗੱਲ ਕਰਦੇ ਹਾਂ, ਤੁਸੀਂ ਸਾਨੂੰ ਸਟੇਜੇਸ ਦੱਸੀਆਂ। ਉਸ ਤੋਂ ਬਾਅਦ ਫਿਰ ਤੁਸੀਂ ਫਿਜ਼ੀਓਥੈਰੇਪੀ ਕਰਾਉਂਦੇ ਹੋ, ਆਖਰ ਬੰਦੇ ਨੇ ਫਿਰ ਹੌਲੀ ਹੌਲੀ ਰਿਕਵਰੀ ਵੀ ਤਾਂ ਕਰਨੀ ਆ।
ਜੀ ਬਿਲਕੁਲ।
ਉਹਨੇ ਠੀਕ ਵੀ ਤਾਂ ਹੋਣਾ ਹੈ। ਜਿਵੇਂ ਤੁਸੀਂ ਦੱਸਦੇ ਹੋ ਕਿ ਹਾਂ ਵੀ ਉਹ ਠੀਕ ਹੋ ਜਾਊਗਾ, ਫਿਰ ਉਸ ਵੇਲੇ ਠੀਕ ਹੋਣ ਤੋਂ ਬਾਅਦ ਜਿਹੜਾ ਹੌਲੀ ਹੌਲੀ ਉਹ ਮੰਜੇ ਤੋਂ ਉੱਠਿਆ, ਉਹਨੇ ਤੁਰਨਾ ਫਿਰਨਾ, ਕੀ ਫਿਜ਼ੀਓਥੈਰੇਪੀ ਬੰਦ ਕਰਾ ਦਈਏ?
ਇਹ ਡਿਪੈਂਡ ਕਰਦਾ ਕਿ ਪੇਸ਼ੈਂਟ ਦੀ ਕੰਡੀਸ਼ਨ ਦੇ ਉੱਤੇ। ਹੁਣ ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ, ਪਹਿਲੀ ਸੀਗੀ ਆਪਣੀ ਫਲੈਸਿਡ ਸਟੇਜ, ਜਿਹਦੇ ਵਿੱਚ ਥੈਰੇਪਿਸਟ ਦਾ ਕੀ ਰੋਲ ਆ ਤੇ ਪਰਿਵਾਰ ਦਾ ਕੀ ਰੋਲ ਆ। ਆਪਾਂ ਉਹਦੀ ਪੋਜੀਸ਼ਨਿੰਗ ਕਰਨੀ ਆ, ਸਪਲਿੰਟਿੰਗ ਕਰਨੀ ਆ ਕਿ ਉਹਦੇ ਅੰਗ ਪੈਰ ਜਾਮ ਨਾ ਹੋਣ, ਉਹਨੂੰ ਥੋੜੇ ਥੋੜੇ ਟਾਈਮ ਬਾਅਦ ਆਪਾਂ ਪਾਸਾ ਦਵਾਉਂਦੇ ਰਹਿਣਾ ਕਿ ਉਹਦੇ ਬੈੱਡ ਸੋਰਸ ਨਾ ਹੋਣ। ਦੂਜੀ ਸਟੇਜ ਆ ਜਾਂਦੀ ਆ ਸਪਾਸਟਿਕ ਸਟੇਜ, ਜਿਹਦੇ ਵਿੱਚ ਅੰਗ ਪੈਰ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਆ। ਉਹ 'ਚ ਐਕਸਰਸਾਈਜ਼ ਦਾ ਬਹੁਤ ਵੱਡਾ ਰੋਲ ਆ ਕਿ ਜਿੰਨੀ ਆਪਾਂ ਸਟ੍ਰੈਚਿੰਗ ਐਕਸਰਸਾਈਜ਼ ਕਰਾਵਾਂਗੇ, ਉਨੀ ਉਹਦੇ ਅੰਗ ਪੈਰ ਨਹੀਂ ਮੁੜੂਗੇ ਤੇ ਕੰਟਰੈਕਚਰ ਨਹੀਂ ਬਣੂਗੇ। ਫਿਰ ਤੀਜੀ ਜਿਹੜੀ ਸਟੇਜ ਆ ਜਾਂਦੀ, ਉਹਦੀ ਰਿਕਵਰੀ ਸਟੇਜ। ਰਿਕਵਰੀ ਫੇਜ਼ ਮਰੀਜ਼ ਹੌਲੀ ਹੌਲੀ ਠੀਕ ਹੋਣਾ ਸ਼ੁਰੂ ਹੋ ਜਾਂਦਾ ਆ। ਉਹਦੇ ਵਿੱਚ ਅਸੀਂ ਮਰੀਜ਼ ਨੂੰ ਉੱਠਣਾ, ਬੈਠਣਾ, ਚੱਲਣਾ, ਐਕਟੀਵਿਟੀਜ਼ ਆਫ ਡੇਲੀ ਲਿਵਿੰਗ, ਰੋਜ਼ ਜ਼ਿੰਦਗੀ ਦੇ ਕੰਮ, ਖਾਣਾ ਕਿੱਦਾਂ ਖਾਣਾ, ਆਪਣੇ ਵਾਲ ਕਿੱਦਾਂ ਕੌਮ ਕਰਨੇ ਆ, ਇਹ ਸਾਰੀਆਂ ਚੀਜ਼ਾਂ ਹੌਲੀ ਹੌਲੀ ਸਿਖਾਉਂਦੇ ਆ। ਜਦੋਂ ਮਰੀਜ਼ ਇਹਨਾਂ ਚੀਜ਼ਾਂ ਨੂੰ ਆਪਣੇ ਆਪ ਕਰਨਾ ਸ਼ੁਰੂ ਕਰ ਦਿੰਦਾ ਆ, ਫਿਰ ਅਸੀਂ ਮਰੀਜ਼ ਨੂੰ ਕਹਿੰਦੇ ਕਿ ਹੁਣ ਤੁਸੀਂ ਆਪ ਐਕਸਰਸਾਈਜ਼ ਕਰੋ, ਤੁਹਾਨੂੰ ਫਿਜ਼ੀਓਥੈਰੇਪੀ ਦੀ ਲੋੜ ਨਹੀਂ ਹੈ। ਪਰ ਐਕਸਰਸਾਈਜ਼ ਨੂੰ ਆਪਣੀ ਲਾਈਫ ਦਾ ਪਾਰਟ ਬਣਾ ਲਓ ਤੇ ਆਪਣੀ ਐਕਸਰਸਾਈਜ਼ ਹਮੇਸ਼ਾ ਕਰਦੇ ਰਹੋ ਤੇ ਤੁਸੀਂ ਇਸ ਚੀਜ਼ ਤੋਂ ਹੌਲੀ ਹੌਲੀ ਸਟੈਂਡਿੰਗ ਤੁਹਾਡੀ ਇੰਪਰੂਵ ਹੁੰਦੀ ਰਹੇਗੀ।
ਜੀ, ਔਰ ਜਦੋਂ ਕੋਈ ਬਿਮਾਰੀ ਆਉਂਦੀ ਨਾ, ਸਾਡੇ ਇੱਥੇ ਭਾਰਤ ਵਿੱਚ ਹੀ ਆ, ਖਾਸ ਕਰਕੇ ਬਾਹਰਲੇ ਮੁਲਕਾਂ ਵਿੱਚ ਤਾਂ ਹੈ ਨਹੀਂ। ਜਦੋਂ ਕੋਈ ਵੀ ਬਿਮਾਰੀ ਆਉਂਦੀ ਆ, ਜਦੋਂ ਮੰਨ ਲਓ ਕਿਸੇ ਨੂੰ ਮਿਰਗੀ ਪੈ ਜਾਂਦੀ, ਉਹ ਕਹਿੰਦੇ ਇਹਨੂੰ ਜੁੱਤੀ ਸੰਘਾ ਦਿਓ। ਕੋਈ ਕਿਸੇ ਨੂੰ ਕੋਈ ਪੀਲੀਆ ਹੋ ਜਾਂਦਾ, ਕਹਿੰਦੇ ਇਹਨੂੰ ਧਾਗਾ ਪਵਾ ਦਿਓ, ਇਹਦੀ ਝਾੜ ਫੂਕ ਕਰਾ ਲਓ। ਜਦੋਂ ਕਿਸੇ ਦੇ ਕੋਈ ਪੱਥਰੀ ਹੁੰਦੀ ਹੈ, ਕਹਿੰਦਾ ਫਲਾਣੇ ਥਾਂ ਗਲਾਸੀਆਂ ਲਾ ਕੇ ਕੱਢ ਦਿੰਦਾ। ਜਦੋਂ ਅਧਰੰਗ ਹੋ ਜਾਂਦਾ ਹੈ, ਉਦੋਂ ਵੀ ਕਹਿੰਦੇ ਆ ਵੀ ਇਹਨੂੰ ਕੋਈ ਅਫੀਮ ਦੇ ਦਿਓ, ਕੋਈ ਕਹਿੰਦਾ ਇਹਨੂੰ ਕਬੂਤਰ ਦਾ ਮੀਟ ਖਿਲਾ ਦਿਓ, ਜਾਂ ਇਦਾਂ ਦੀਆਂ ਬਹੁਤ ਸਾਰੀਆਂ ਕਾਲਪਨਿਕ ਧਾਰਨਾਵਾਂ ਜਿਹੀਆਂ ਬਣੀਆਂ ਹੋਈਆਂ ਆ। ਇਹਨਾਂ ਦੇ ਬਾਰੇ ਕੀ ਕਹੋਗੇ?
ਨਹੀਂ, ਇਹ ਸਾਰੇ ਮਿੱਥ ਨੇ ਜੀ। ਆਪਣੀ ਲਾਈਫ ਨੂੰ ਡੇਂਜਰ ਦੇ ਵਿੱਚ ਨਾ ਪਾਓ। ਜਦੋਂ ਵੀ ਤੁਹਾਨੂੰ ਕੋਈ ਇਦਾਂ ਦੀ ਮੈਡੀਕਲ ਪ੍ਰੋਬਲਮ ਆਉਂਦੀ ਆ, ਹੁਣ ਸਟ੍ਰੋਕ ਦੇ ਸਿੰਪਟਮਸ ਕੀ ਹੁੰਦੇ ਨੇ? ਸਟ੍ਰੋਕ ਦੇ ਵਿੱਚ ਬੰਦੇ ਦਾ ਇੱਕ ਪਾਸਾ ਖੜਨਾ ਸ਼ੁਰੂ ਹੋ ਜਾਂਦਾ ਆ, ਤੇ ਸੁੰਨਪਨ ਹੋਣੀ ਸ਼ੁਰੂ ਹੋ ਜਾਂਦੀ ਆ, ਕਈ ਵਾਰੀ ਪੇਸ਼ੈਂਟ ਬੇਹੋਸ਼ ਹੋ ਜਾਂਦਾ। ਜੇ ਤੁਹਾਨੂੰ ਇਦਾਂ ਦੇ ਸਿੰਪਟਮ ਆ ਰਹੇ ਆ ਤੇ ਤੁਸੀਂ ਜਲਦੀ ਤੋਂ ਜਲਦੀ ਤੁਹਾਨੂੰ ਇੱਕ ਅੱਛੇ ਹਸਪੀਟਲ ਦੇ ਵਿੱਚ ਜਾ ਕੇ ਡਾਕਟਰ ਦੇ ਨਾਲ ਕੰਸਲਟ ਕਰਨਾ ਚਾਹੀਦਾ ਆ। ਇਹਦਾ ਇੱਕ ਗੋਲਡਨ ਪੀਰੀਅਡ ਹੁੰਦਾ ਆ 4 ਘੰਟੇ। ਪਹਿਲੇ 4 ਘੰਟੇ ਦੇ ਵਿੱਚ ਵਿੱਚ ਤੁਹਾਨੂੰ ਡਾਕਟਰ ਨੂੰ ਅਪਰੋਚ ਕਰਨੀ ਚਾਹੀਦੀ ਹੈ ਤੇ ਆਪਣਾ ਇਲਾਜ ਸ਼ੁਰੂ ਕਰਵਾ ਦੇਣਾ ਚਾਹੀਦਾ ਹੈ।
ਕਿਸੇ ਦਿਮਾਗ ਦੇ ਡਾਕਟਰ ਦੇ?
ਬਿਲਕੁਲ, ਦਿਮਾਗ ਦੇ ਡਾਕਟਰ ਕੋਲ ਚਲੇ ਜਾਓ, ਨਿਊਰੋ ਫਿਜ਼ੀਸ਼ੀਅਨ ਕੋਲ ਚਲੇ ਜਾਓ ਜਾਂ ਤੁਸੀਂ ਐਮਡੀ ਮੈਡੀਸਿਨ ਕੋਲ ਚਲੇ ਜਾਓ, ਕਿਸੇ ਅੱਛੇ ਹਸਪੀਟਲ ਜਾਓ ਜਿੱਥੇ ਸਾਰੀਆਂ ਫੈਸਿਲਿਟੀਜ਼ ਅਵੇਲੇਬਲ ਹੋਣ ਕਿ ਜਿੱਥੇ ਤੁਹਾਡੀ ਸੀਟੀ ਸਕੈਨ ਜਾਂ ਐਮਆਰਆਈ ਪ੍ਰੋਪਰਲੀ ਹੋ ਸਕੇ ਤੇ ਇੱਕ ਅੱਛਾ ਡਾਇਗਨੋਸ ਕਰਕੇ ਡਾਕਟਰ ਆਪਣਾ ਟ੍ਰੀਟਮੈਂਟ ਸਟਾਰਟ ਕਰ ਸਕੇ।
ਸਟਾਰਟ ਕਰ ਸਕੇ। ਤੇ ਡਾਕਟਰ ਸਾਹਿਬ, ਜੇਕਰ ਹੁਣ ਅਸੀਂ ਗੱਲ ਕਰਦੇ ਹਾਂ ਵੀ ਉਸ 4 ਘੰਟੇ ਦੇ ਦੌਰਾਨ ਦੌਰਾਨ ਉਹ ਬੰਦਾ ਪਹੁੰਚ ਵੀ ਜਾਂਦਾ ਹੈ, ਸਾਰਾ ਕੁਝ ਹੋ ਵੀ ਜਾਂਦਾ, ਜੋ ਡੈਮੇਜ ਹੋ ਜਾਂਦਾ ਹੈ ਜੋ ਉਸ ਮਰੀਜ਼ ਨੂੰ, ਕੀ ਉਹ ਪੂਰੀ ਤਰ੍ਹਾਂ ਦੇ ਨਾਲ ਉਹਦੀ ਰਿਕਵਰੀ ਹੋ ਸਕਦੀ ਹੈ, ਉਹ ਕੰਟਰੋਲ ਕੀਤਾ ਜਾ ਸਕਦਾ ਹੈ?
ਹਾਂਜੀ, ਮੈਡੀਸਨ ਦੇ ਨਾਲ ਤੇ ਫਿਜ਼ੀਓਥੈਰੇਪੀ ਦੇ ਨਾਲ 99% ਤੱਕ ਜਿਹੜਾ ਪੇਸ਼ੈਂਟ ਹੈ ਰਿਕਵਰ ਹੋ ਜਾਂਦਾ ਆ। ਇਦਾਂ ਦੀ ਕੋਈ ਗੱਲ ਨਹੀਂ ਆਉਂਦੀ। ਇਸ ਦੇ ਵਿੱਚ ਸਭ ਤੋਂ ਵੱਡੀ ਜਿਹੜਾ ਇਲਾਜ ਦੇ ਵਿੱਚ ਹੈਗਾ ਤੁਹਾਡੀ will power. ਜੇ ਤੁਸੀਂ ਇੰਟਰਨਲੀ ਸਟਰੋਂਗ ਆ ਤੇ ਤੁਸੀਂ ਹਰੇਕ ਚੀਜ਼ ਤੋਂ ਜਿੱਤ ਸਕਦੇ ਆ।
ਹੂੰ ਹੂੰ
ਹਨਾ? ਤੇ ਮਹਾਤਮਾ ਬੁੱਧ ਨੇ ਵੀ ਕਿਹਾ ਕਿ mind is everything. What you think, you become. ਜੋ ਤੁਸੀਂ ਸੋਚਦੇ ਆ, ਤੁਸੀਂ ਉਹੀ ਬਣਦੇ ਆ। ਤੇ ਆਪਣੀ ਸੋਚ ਨੂੰ ਪੋਜ਼ਿਟਿਵ ਰੱਖਣਾ ਆ ਤੇ ਆਪਣਾ ਇਲਾਜ ਜਿਹੜਾ ਆ ਉਹ ਅੱਛੇ ਕੁਆਲੀਫਾਈਡ ਡਾਕਟਰ ਤੋਂ ਕਰਵਾਉਂਦੇ ਰਹਿਣਾ ਆ ਤੇ ਕਿਸੇ ਵੀ ਕੁਐਕ ਦੇ ਵਿੱਚ ਜਾਂ ਕਿਸੇ ਵੀ, ਆਪਾਂ ਪੰਜਾਬੀ 'ਚ ਕਹਿ ਦਈਏ, ਝੋਲਾ ਛਾਪ ਕੋਲ ਜਾਣ ਦੀ ਤੁਹਾਨੂੰ ਲੋੜ ਨਹੀਂ ਹੈਗੀ। ਅੱਜ ਕੱਲ ਬਹੁਤ ਬਾਜ਼ਾਰ 'ਚ ਚੱਲੇ ਹੋਏ ਨੇ ਕਿ ਸੁਣਨ 'ਚ ਇਹ ਵੀ ਆਉਂਦਾ ਕਿ ਤੁਸੀਂ ਉੱਥੇ ਜਾ ਕੇ ਫਲਾਨੀ ਜਗ੍ਹਾ ਜਾ ਕੇ ਟੀਕਾ ਲਵਾ ਲਿਓ ਜੀ, ਉੱਥੇ ਜਗ੍ਹਾ ਜਾ ਕੇ ਮੰਤਰ ਕਰਵਾ ਲਿਓ ਜੀ, ਤੇ ਇਹਨਾਂ ਚੀਜ਼ਾਂ ਦੇ ਵਿੱਚ ਨਹੀਂ ਪੈਣਾ।
ਕੋਈ ਮਣਕੇ ਲਾਉਂਦਾ, ਕੋਈ ਗੜਵੀਆਂ ਲਾਉਂਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਇਦਾਂ ਦੀ ਗੱਲਾਂ।
ਤੁਹਾਨੂੰ ਇੱਕ ਕੁਆਲੀਫਾਈਡ ਡਾਕਟਰ ਕੋਲ ਹੀ ਆਪਣਾ ਇਲਾਜ ਕਰਵਾਉਣਾ ਚਾਹੀਦਾ ਆ ਤੇ ਆਪਣਾ ਫਿਜ਼ੀਓਥੈਰੇਪੀ ਤੇ ਆਪਣਾ ਮੈਡੀਕਲ ਟ੍ਰੀਟਮੈਂਟ, ਮੈਡੀਸਨ ਦਾ ਟ੍ਰੀਟਮੈਂਟ ਦੋਨੇ ਹੀ ਆਪਣਾ ਲਗਾਤਾਰ ਕਰਵਾਓ ਤੇ ਇਸ ਪ੍ਰੋਬਲਮ ਤੋਂ ਤੁਸੀਂ ਨਿਜਾਤ ਪਾ ਸਕਦੇ ਹੋ।
ਜੀ, ਜਿਵੇਂ ਤੁਸੀਂ ਦੱਸਿਆ ਕਿ ਇਸ ਬਿਮਾਰੀ ਨੂੰ 4 ਘੰਟਿਆਂ ਦੇ ਦੌਰਾਨ ਹੀ ਆਪਾਂ ਫੜ ਲਈਏ ਸਟ੍ਰੋਕ ਨੂੰ ਤਾਂ ਬਚਾਅ ਕੀਤਾ ਜਾ ਸਕਦਾ 99%। ਤੇ ਜੇਕਰ ਰੱਬ ਨਾ ਕਰੇ ਕਿਤੇ ਅਣਗਹਿਲੀ ਦੇ ਵਿੱਚ ਬੰਦਾ ਰਹਿ ਗਿਆ, ਫਿਰ ਤਾਂ ਉਹ ਵਾਪਸੀ ਨਹੀਂ ਹੋ ਸਕਦੀ?
ਨਹੀਂ, ਇਦਾਂ ਦੀ ਗੱਲ ਨਹੀਂ ਹੈ। ਅੱਜ ਕੱਲ ਜਿਹੜਾ ਮੈਡੀਕਲ ਸਟਰੀਮ ਹੈਗਾ, ਉਹਨੇ ਬਹੁਤ ਤਰੱਕੀ ਕੀਤੀ ਹੋਈ ਆ। ਅਲੱਗ-ਅਲੱਗ ਰਿਸਰਚਰਸ ਦੇ ਅਕੋਰਡਿੰਗਲੀ ਕਈ ਰਿਸਰਚਰਸ ਕਹਿੰਦੇ ਕਿ ਗੋਲਡਨ ਪੀਰੀਅਡ 4 ਆਵਰਸ ਦਾ ਹੁੰਦਾ, ਕਈ ਰਿਸਰਚਰਸ ਕਹਿੰਦੇ ਆ 24 ਆਵਰਸ ਦਾ ਗੋਲਡਨ ਪੀਰੀਅਡ ਹੁੰਦਾ। ਮੈਂ ਤਾਂ ਇੱਕ ਨਾਰਮਲ ਗੱਲ ਕੀਤੀ।
ਜਿੰਨੀ ਵੀ ਜਲਦੀ ਹੋ ਸਕੇ।
ਜਿੰਨੀ ਵੀ ਜਲਦੀ ਹੋ ਸਕੇ, ਉਨੀ ਜਲਦੀ ਆਪਣਾ ਇਲਾਜ ਕਰਾ ਲੈਣਾ ਚਾਹੀਦਾ ਹੈ ਕਿ ਆਪਾਂ ਵੱਧ ਡੈਮੇਜ ਤੋਂ ਪੇਸ਼ੈਂਟ ਨੂੰ ਰੋਕ ਸਕੀਏ। ਬਾਕੀ ਕਿਸੇ ਕਿਸੇ ਕੇਸ ਦੇ ਵਿੱਚ ਪ੍ਰੋਬਲਮ ਸਿਵੀਅਰਿਟੀ ਦੀ ਹੋ ਜਾਂਦੀ ਆ ਤੇ ਉੱਥੇ ਫਿਰ ਪ੍ਰੋਬਲਮ ਆ ਸਕਦੀ।
ਅੱਛਾ, ਇਹ ਦੁੱਖ ਸੁੱਖ ਸਾਡੇ ਸਰੀਰਾਂ ਦੇ ਨਾਲ ਹੀ ਹੈ। ਅਸੀਂ ਇਹ ਨਹੀਂ ਕਹਿ ਸਕਦੇ ਕਿ ਦੁੱਖ ਆਵੇ ਹੀ ਨਾ।
ਪਰ ਅਜਿਹੇ ਦੁੱਖ ਨਾ ਆਉਣ, ਜੀਵਨ ਸ਼ੈਲੀ ਕਿਹੋ ਜਿਹੀ ਬਣਾ ਲਈਏ ਕਿ ਦੁੱਖ ਘੱਟ ਆਉਣ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਜੀਵਨ ਸ਼ੈਲੀ ਆਪਾਂ ਪਹਿਲਾਂ ਵਾਂਗੂ ਬਣਾ ਲਈਏ, ਜਿੱਦਾਂ ਅੱਜ ਤੋਂ ਘੱਟੋ ਘੱਟ 20 ਸਾਲ ਪਹਿਲਾਂ ਸੀ।
ਅੱਛਾ, ਪੁਰਾਣੇ ਸਮੇਂ 'ਚ ਵਾਪਸ
ਪੁਰਾਣੇ ਸਮੇਂ 'ਚ ਜਿਹੜੀ ਸਾਡੀ ਜੀਵਨ ਸ਼ੈਲੀ ਸੀ, ਬਹੁਤ ਵਧੀਆ ਸੀ। ਜਿੰਨੀ ਸਾਇੰਸ ਨੇ ਤਰੱਕੀ ਕੀਤੀ, ਵਧੀਆ ਗੱਲ ਆ, ਤਰੱਕੀ ਕਰਨੀ ਚਾਹੀਦੀ ਆ, ਪਰ ਸਾਡੀ ਮੋਰਲ ਜਿਹੜੀ ਵੈਲਿਊਜ਼ ਉਹ ਘਟ ਵੀ ਗਈਆਂ ਨੇ ਕਿਤੇ ਨਾ ਕਿਤੇ।
ਹੂੰ ਹੂੰ ਹੂੰ
ਅੱਜ ਕੱਲ੍ਹ ਜਿਹੜੇ ਪੇਰੈਂਟਸ ਆ, ਉਹ ਬੱਚੇ ਨੂੰ ਟਾਈਮ ਨਹੀਂ ਦੇ ਪਾ ਰਹੇ। ਉਹ ਕਈ ਪੈਸੇ ਦੀ ਦੌੜ ਇੰਨੀ ਆ, ਕਈ ਬੱਚੇ ਜਿਹੜੇ ਆ ਉਹ ਗੈਜਟਸ ਦੇ ਵਿੱਚ ਇੰਨਾ ਰੁੱਝ ਗਏ ਆ ਕਿ ਨਾ ਬੱਚੇ ਪੇਰੈਂਟਸ ਨੂੰ ਟਾਈਮ ਦੇ ਪਾ ਰਹੇ ਆ, ਨਾ ਪੇਰੈਂਟਸ ਬੱਚੇ ਨੂੰ ਟਾਈਮ ਦੇ ਪਾ ਰਹੇ ਆ। ਤੇ ਸਾਨੂੰ ਇਸ ਵਾਸਤੇ ਆਪਣਾ ਜਿਹੜਾ ਲਾਈਫ ਸਟਾਈਲ ਆ, ਆਪਣੇ ਖਾਣ ਪੀਣ ਤੋਂ ਲੈ ਕੇ ਆਪਣੀ ਪੂਰੀ ਜੀਵਨ ਸ਼ੈਲੀ ਜਿਹੜੀ ਆ, ਉਹ ਥੋੜ੍ਹੀ ਥੋੜ੍ਹੀ ਚੇਂਜ ਕਰਨੀ ਚਾਹੀਦੀ ਆ। ਖਾਣ ਪੀਣ ਦੇ ਵਿੱਚ ਸਾਨੂੰ ਫਰਾਈਡ ਚੀਜ਼ਾਂ, ਪੈਕਡ ਚੀਜ਼ਾਂ ਜਿਹੜੀਆਂ ਬੰਦ ਹੁੰਦੀਆਂ ਪੈਕਟਾਂ ਦੇ ਵਿੱਚ, ਬਿਲਕੁਲ ਅਵੋਇਡ ਕਰਨੀਆਂ ਚਾਹੀਦੀਆਂ ਨੇ। ਆਪਣੇ ਬੱਚਿਆਂ ਨੂੰ ਸ਼ੁਰੂ ਤੋਂ ਹੀ ਫਿਜ਼ੀਕਲ ਐਕਟੀਵਿਟੀ ਦੇ ਵੱਲ ਪ੍ਰੋਤਸਾਹਨ ਕਰਨਾ ਚਾਹੀਦਾ ਆ। ਕੋਈ ਨਾ ਕੋਈ ਗੇਮ, ਕੋਈ ਨਾ ਕੋਈ ਐਕਟੀਵਿਟੀ ਬੱਚੇ ਦੇ ਨਾਲ। ਸਵੇਰ ਦੀ ਜਾਂ ਮਾਰਨਿੰਗ ਦੀ ਸੈਰ ਬਹੁਤ ਜ਼ਰੂਰੀ ਆ। ਜਿੰਨੀ ਜ਼ਰੂਰੀ ਸਵੇਰ ਦੀ ਸੈਰ ਆ, ਉਨੀ ਜ਼ਰੂਰੀ ਸ਼ਾਮ ਦੀ ਸੈਰ ਵੀ ਆ। ਸਾਡਾ ਕੀ ਅੱਜ ਕੱਲ੍ਹ ਸਿਸਟਮ ਆ, ਆਪਾਂ ਟੀਵੀ ਦੇਖਦੇ ਖਾਣਾ ਖਾਂਦੇ ਆ ਤੇ ਉਸੇ ਬੈੱਡ ਤੇ ਸੋ ਜਾਂਦੇ ਠੀਕ ਆ, ਸਾਨੂੰ ਇਹਦੇ ਵਿੱਚ ਵੀ ਚੇਂਜ ਲਿਆਉਣਾ ਚਾਹੀਦਾ ਆ।
ਸੋ ਜਾਂਦੇ।
ਆਪਣੇ ਡਾਈਨਿੰਗ ਟੇਬਲ ਤੇ ਬੈਠ ਕੇ ਖਾਣਾ ਖਾਓ, ਜਾਂ ਤੁਸੀਂ ਥੱਲੇ ਜੇ ਚਟਾਈ ਤੇ ਬੈਠ ਕੇ ਖਾਣਾ ਖਾਂਦੇ ਹੋ ਤਾਂ ਬਹੁਤ ਵਧੀਆ ਆ।
ਸਭ ਤੋਂ ਵਧੀਆ।
ਠੀਕ ਆ, ਉਹਦੇ ਵਿੱਚ ਪਚਦਾ ਛੇਤੀ ਹੈ।
ਉਹ ਪਚਦਾ ਛੇਤੀ ਆ।
ਠੀਕ ਆ, ਅਸੀਂ ਨਾ ਇਹਨਾਂ ਚੀਜ਼ਾਂ ਨੂੰ ਇੱਕ ਆਪਣੇ ਲਾਈਫ ਸਟਾਈਲ ਬਣਾ ਲਿਆ ਕਿ ਆਪਣਾ ਵਧੀਆ ਲਾਈਫ ਸਟਾਈਲ, ਇੱਕ ਸਟੇਟਸ ਸਿੰਬਲ ਬਣਾ ਲਿਆ ਕਿ ਅਸੀਂ ਡਾਈਨਿੰਗ ਟੇਬਲ ਤੇ ਬੈਠਣਾ ਆ।
ਦਰਅਸਲ ਜਿਹੜਾ ਚੌਂਕੜੀ ਮਾਰ ਕੇ ਥੱਲੇ ਚਟਾਈ ਤੇ ਬੈਠ ਕੇ ਆਪਾਂ ਲੰਗਰ ਪ੍ਰਸ਼ਾਦਾ ਛਕ ਲੈਂਦੇ ਨਾ ਘਰ ਬੈਠੇ ਵੀ, ਉਹ ਬਹੁਤ ਵਧੀਆ ਚੀਜ਼ ਹੈ ਕਹਿੰਦੇ।
ਬਿਲਕੁਲ ਜੀ, ਜਿਹੜਾ ਖਾਣਾ ਹੈ ਉਹ ਸਾਡਾ ਪੂਰਾ ਸੈਟੀਸਫੈਕਟਰੀ ਹੋਣਾ ਚਾਹੀਦਾ ਆ। ਖਾਣਾ ਖਾਣ ਲੱਗੇ ਤੁਹਾਡੇ ਜੀਭ ਤੋਂ ਲੈ ਕੇ ਤੁਹਾਡੇ ਪੇਟ ਤੱਕ ਪਤਾ ਲੱਗਣਾ ਚਾਹੀਦਾ ਕਿ ਮੈਂ ਖਾਣਾ ਖਾਧਾ ਆ। ਹੁਣ ਜੇ ਸਾਡਾ ਧਿਆਨ ਹੀ ਟੀਵੀ ਦੇ ਵਿੱਚ ਆ ਜਾਂ ਸਾਡਾ ਧਿਆਨ ਹੀ ਫੋਨ ਦੇ ਵਿੱਚ ਆ, ਆਪਾਂ ਗੱਲ ਕਰ ਰਹੇ, ਖਾਣਾ ਖਾ ਰਹੇ ਆ, ਐਟਲੀਸਟ 15 ਮਿੰਟ ਜਿਹੜਾ ਆਪਾਂ ਖਾਣਾ ਖਾਣਾ ਆ, ਉਹ ਸਾਨੂੰ ਆਪਣੇ ਖਾਣੇ ਨੂੰ ਦੇਣਾ ਚਾਹੀਦਾ ਸਿਰਫ ਖਾਣੇ ਵਾਸਤੇ।
ਜੀ ਜੀ ਜੀ
ਤੇ ਨੀਂਦ ਪ੍ਰੋਪਰ ਲਓ ਆਪਣੀ, ਇੱਕ ਆਪਣਾ ਪੂਰਾ ਲਾਈਫ ਦਾ ਇੱਕ ਡਿਸਪਲਿਨ ਲਾਈਫ ਸਟਾਈਲ ਬਣਾਓ ਕਿ ਇੰਨੇ ਟਾਈਮ ਤੇ ਅਸੀਂ ਖਾਣਾ ਖਾਣਾ ਹੈ, ਇੰਨੇ ਟਾਈਮ ਤੇ ਅਸੀਂ ਚਾਹ ਪੀਣੀ, ਇੰਨੇ ਟਾਈਮ ਤੇ ਅਸੀਂ ਆਪਣਾ ਸਨੈਕਸ ਲੈਣੇ ਆ। ਤੇ ਆਪਣੀ ਲਾਈਫ 'ਚ ਐਕਸਰਸਾਈਜ਼ ਜਿਹੜਾ ਉਹਦਾ ਬਹੁਤ ਵੱਡਾ ਰੋਲ ਹੈ। ਐਕਸਰਸਾਈਜ਼ ਨੂੰ ਆਪਣੀ ਲਾਈਫ ਦੇ ਵਿੱਚ ਐਡ ਕਰੋ ਤੇ ਜਿਹੜੀਆਂ ਸਟ੍ਰੈਸਫੁਲ ਚੀਜ਼ਾਂ ਹੈਗੀਆਂ ਆ, ਕੋਸ਼ਿਸ਼ ਕਰੋ ਆਪਾਂ ਆਪਣੇ ਆਪ ਨੂੰ ਉਹਨਾਂ ਤੋਂ ਥੋੜ੍ਹਾ ਦੂਰ ਰੱਖ ਸਕੀਏ। ਜਿਸ ਚੀਜ਼ ਤੋਂ ਤੁਹਾਨੂੰ ਟਰਬਲ ਹੁੰਦੀ ਆ, ਉਹਦੇ ਬਾਰੇ ਘੱਟ ਸੋਚੋ। ਟਰਬਲ ਵੀ ਚਲੋ, ਸਟ੍ਰੈਸ ਵੀ ਜ਼ਿੰਦਗੀ ਦਾ ਪਾਰਟ ਹੈ, ਤਾਂ ਆਪਾਂ ਪੂਰਾ ਤਾਂ ਉੱਭਰ ਨਹੀਂ ਸਕਦੇ, ਪਰ ਕੋਸ਼ਿਸ਼ ਕਰ ਸਕਦੇ ਹਾਂ ਕਿ ਆਪਾਂ ਉਹਨਾਂ ਚੀਜ਼ਾਂ ਨੂੰ ਘੱਟ ਆਪਣੀ ਲਾਈਫ ਦੇ ਵਿੱਚ ਸੋਚੀਏ ਉਹਨਾਂ ਬਾਰੇ।
ਬਿਲਕੁਲ ਜੀ, ਔਰ ਇਹ ਸਨ ਸਾਡੇ ਨਾਲ ਡਾਕਟਰ ਸਾਹਿਬ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਅਸੀਂ ਕਿਵੇਂ ਇਸ ਅਧਰੰਗ ਦੀ ਬਿਮਾਰੀ ਤੋਂ ਉੱਭਰ ਸਕਦੇ ਹਾਂ। ਰੱਬ ਨਾ ਕਰੇ ਕਿਸੇ ਨੂੰ ਕੋਈ ਦੁੱਖ ਤਕਲੀਫ ਆਵੇ, ਪਰ ਜੇਕਰ ਕਿਸੇ ਤਰੀਕੇ ਦੇ ਨਾਲ ਅਸੀਂ ਫਸ ਹੀ ਜਾਂਦੇ ਹਾਂ ਤਾਂ ਫਿਰ ਸਾਨੂੰ ਬਹੁਤ ਸਾਰੇ ਇਲਾਜ ਵੀ ਨੇ, ਪਰ ਸਭ ਤੋਂ ਚੰਗਾ ਪਰਹੇਜ਼, ਇਲਾਜ ਦੇ ਨਾਲੋਂ ਪਰਹੇਜ਼ ਚੰਗਾ। ਤੇ ਜੇਕਰ ਅਸੀਂ ਉਹ ਪਰਹੇਜ਼ ਕਰ ਲਵਾਂਗੇ ਤੇ ਬਹੁਤ ਬਚੇ ਰਵਾਂਗੇ। ਜੀਵਨ ਸ਼ੈਲੀ ਨੂੰ ਜਿਵੇਂ ਡਾਕਟਰ ਜਤਿੰਦਰਪਾਲ ਸਿੰਘ ਹੁਣਾਂ ਨੇ ਦੱਸਿਆ ਕਿ ਆਪਾਂ ਨੂੰ ਬਚਾ ਰੱਖਣਾ ਚਾਹੀਦਾ। ਆਜੋ ਪਿੱਛੇ ਨੂੰ 20 ਕੁ ਸਾਲ ਮੁੜ ਚੱਲੀਏ, ਜਿਹੋ ਜਿਹਾ ਜੀਵਨ ਸਾਡੇ ਬਜ਼ੁਰਗ ਜੀਂਦੇ ਸੀ ਉਸ ਤਰੀਕੇ ਨਾਲ ਆਪਾਂ ਜੀ ਲਈਏ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ। ਔਰ ਸ਼ੁਕਰੀਆ ਸਾਡੇ ਦਰਸ਼ਕਾਂ ਦਾ ਵੀ ਕਿ ਉਹ ਇਸ ਵੇਲੇ ਸਾਡੀ ਇਸ ਗੱਲਬਾਤ ਵਿੱਚ ਜੁੜੇ ਰਹੇ। ਆਓ ਆਪਾਂ ਆਪਣੀ ਜ਼ਿੰਦਗੀ ਨੂੰ ਕੁਝ ਬਦਲ ਲਈਏ। ਅਸੀਂ ਜ਼ਿੰਦਗੀ ਨੂੰ ਬਦਲਣ ਦੇ ਵਾਸਤੇ ਬਹੁਤ ਕੁਝ ਪਹਿਲਾਂ ਬਦਲਿਆ, ਬਹੁਤ ਤਰੱਕੀ ਕੀਤੀ, ਪਰ ਉਸ ਤਰੱਕੀ ਨੇ ਸਾਨੂੰ ਦੁੱਖ ਬਹੁਤ ਦਿੱਤੇ। ਹੁਣ ਡਾਕਟਰ ਸਾਹਿਬ ਵੀ ਕਹਿੰਦੇ ਨੇ ਕਿ ਆਪਾਂ ਪਿੱਛੇ ਨੂੰ ਮੁੜ ਚੱਲੀਏ, ਜੋ ਸਾਡਾ ਅਸਲ ਜੀਵਨ ਸ਼ੈਲੀ ਸੀ ਉਸ ਵੱਲ ਚੱਲ ਚੱਲੀਏ, ਤਾਂ ਕਿ ਅਸੀਂ ਸੁੱਖਾਂ ਦੇ ਨਜ਼ਦੀਕ ਹੋ ਜਾਈਏ, ਦੁੱਖਾਂ ਤੋਂ ਲਾਂਭੇ ਹੋ ਜਾਈਏ, ਦੂਰ ਹੋ ਜਾਈਏ। ਆਓ ਕੁਝ ਬਦਲੀਏ ਆਪਣਾ ਖਾਣ ਪੀਣ, ਆਪਣੀ ਜੀਵਨ ਸ਼ੈਲੀ, ਆਪਣਾ ਪਹਿਰਾਵਾ, ਆਪਣੀਆਂ ਆਲਸੀ ਆਦਤਾਂ ਨੂੰ ਤਿਆਗ ਕੇ ਇੱਕ ਤੰਦਰੁਸਤ ਜੀਵਨ ਦੀ ਕਾਮਨਾ ਕਰੀਏ। ਆਸ ਕਰਦੇ ਹਾਂ ਤੁਹਾਨੂੰ ਅੱਜ ਦਾ ਇਹ ਪ੍ਰੋਗਰਾਮ ਚੰਗਾ ਲੱਗਿਆ ਹੋਵੇਗਾ। ਜੇਕਰ ਕਿਸੇ ਹੋਰ ਦੁੱਖ ਦਰਦ ਦੇ ਬਾਰੇ ਤੇ ਜਾਂ ਫਿਰ ਕਿਸੇ ਹੋਰ ਬਿਮਾਰੀ ਬਾਰੇ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਇਸ ਚੱਲਦੇ ਪ੍ਰੋਗਰਾਮ ਦੇ ਵਿੱਚ ਤੁਹਾਡੇ ਟੀਵੀ ਸਕਰੀਨ ਦੇ ਹੇਠਾਂ ਨੰਬਰ ਸਕਰੋਲ ਕਰ ਰਹੇ ਨੇ, ਤੁਸੀਂ ਉਹਨਾਂ ਨੰਬਰਾਂ ਤੇ ਸਾਨੂੰ ਕਾਲ ਕਰਕੇ ਗੱਲਬਾਤ ਕਰ ਸਕਦੇ ਹੋ, ਸਾਂਝਾ ਕਰ ਸਕਦੇ ਹੋ ਆਪਣਾ ਸੁਝਾਅ ਵੀ, ਤੇ ਜਾਂ ਫਿਰ ਤੁਸੀਂ ਜੇਕਰ ਸੋਸ਼ਲ ਮੀਡੀਆ ਰਾਹੀਂ ਸਾਡਾ ਇਹ ਪ੍ਰੋਗਰਾਮ ਦੇਖ ਰਹੇ ਹੋ ਤਾਂ ਤੁਸੀਂ ਸਾਨੂੰ ਕਮੈਂਟ ਵੀ ਕਰ ਸਕਦੇ ਹੋ। ਸਾਡੇ ਨਾਲ ਜੁੜਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।